ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਕਿ Bhana Sidhu ਹੁਣ ਨਿਹੰਗ ਸਿੰਘਾਂ ਦੀ ਅਗਵਾਈ ਕਰਕੇ ਤੇ ਈਸਾਈਅਤ ਦੇ ਖਿਲਾਫ ਜਾਂ ਜਾਦੂਗਰੀਆਂ ਦੇ ਖਿਲਾਫ ਮੋਰਚਾ ਛੇੜ ਚੁੱਕਿਆ ਹੈ।
ਨਿਹੰਗ ਸਿੰਘਾਂ ਦੀ ਅਗਵਾਈ ਕੋਈ ਮੋਨਾ ਘੋਨਾ ਬੰਦਾ ਨਹੀਂ ਕਰ ਸਕਦਾ। ਨਿਹੰਗ ਸਿੰਘਾਂ ਦੀ ਅਗਵਾਈ ਅਕਾਲ ਪੁਰਖ ਆਪ ਕਰਦਾ ਤੇ ਜਥੇਬੰਦੀਆਂ ਅਲੱਗ-ਅਲੱਗ ਆ, ਪਰ ਇਹ ਵੀ ਕਿਸੇ ਪਲੇਟਫਾਰਮ ਤੇ ਇਕੱਠੀਆਂ ਤੇ ਹੁੰਦੀਆਂ ਨਾ ਜਦੋਂ ਮਹੱਲਾ ਚੜ੍ਹਦੀਆਂ।
ਯੂਨੀਵਰਸਿਟੀ ਦੇ ਵਿੱਚ ਵੀ ਇਹ ਵਿਵਾਦ ਹੋ ਗਿਆ ਸੀ ਕਿ ਭਾਨਾ ਲੱਖਾ ਆਪਦੀ ਚੌਧਰ ਪੁਗਾਣ ਆ ਗਏ ਸੀ, ਸਟੇਜ ਖਰਾਬ ਹੋ ਗਈ ਉੱਥੇ।
ਜਿਹਨੇ ਵੀ ਜਿਹਦੇ ਵੱਲੋਂ ਵੀ ਫੈਲਾਇਆ ਜਾ ਰਿਹਾ ਉਹਨੂੰ ਵਾਰਨਿੰਗ ਵੀ ਆ ਵੀ ਬੰਦੇ ਦਾ ਪੁੱਤ ਬਣ ਜਾ, ਇਹ ਤੇ ਬਣਾਉਣਾ ਸਾਨੂੰ ਆਉਂਦਾ।
ਸਵੇਰ ਦਾ ਵਿਵਾਦ ਹੋ ਰਿਹਾ, ਈਸਾਈ ਭਾਈਚਾਰਾ ਉਹ ਭੜਕਿਆ ਵਿਆ, ਉਹ ਕਹਿੰਦੇ ਕਿ ਜੇ ਪੰਜਾਬ ਸਿੱਖਾਂ ਦਾ ਤਾਂ ਪੰਜਾਬ ਸਾਡਾ ਵੀ ਹੈ, ਕਿ ਸਾਡੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ।
ਨਹੀਂ ਨਹੀਂ ਅਸੀਂ ਦੇਖੋ, ਹਾਂ ਮੈਂ ਕਲੀਅਰ, ਦੋ ਹਜ਼ਾਰ ਗਿਆਰਾਂ ਦੇ ਵਿੱਚ ਗਿਣਤੀ ਸੀ ਈਸਾਈ ਭਾਈਚਾਰੇ ਦੀ ਸਾਢੇ ਤਿੰਨ ਲੱਖ, ਹੁਣ ਹੋ ਗਈ ਆ ਸੱਤਰ ਲੱਖ ਦੇ ਕਰੀਬ, ਲੇਕਿਨ ਕਾਗਜ਼ਾਂ 'ਚ ਘੱਟ ਗਿਣਤੀ ਲਿਖਿਆ ਜਾ ਰਿਹਾ।
ਤੁਹਾਡਾ ਮੋਰਚਾ ਕਿਸ ਚੀਜ਼ ਦੇ ਖਿਲਾਫ ਹੈ, ਉਹ ਕਲੀਅਰ ਕਰੋ।
ਪਖੰਡਵਾਦ ਜਿਹੜਾ ਇਹ ਕਹਿੰਦੇ ਵੀ ਚੌਥੀ ਸਟੇਜ ਦਾ ਅਸੀਂ ਕੈਂਸਰ ਹੱਥ ਲਾਇਓ ਠੀਕ ਕਰਦੇ ਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਹੂੰ
ਜੇ ਈਸਾਈ ਭਾਈਚਾਰਾ ਜਿਹੜੇ ਸਹੀ ਆ ਸਾਡੇ ਨਾਲ ਆਉਣਾ ਚਾਹੁੰਦੇ, ਪਖੰਡ ਨੂੰ ਖਤਮ ਕਰਨਾ ਚਾਹੁੰਦੇ ਤਾਂ welcome ਆ, ਜੀ ਆਇਆਂ ਨੂੰ ਆ ਸਕਦੇ।
ਸਿੱਖੀ 'ਚ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਪਖੰਡ ਕਰੀ ਜਾਂਦਾ, ਇੱਥੇ ਇਸ਼ਨਾਨ ਕਰੋ ਆਹ ਦੁੱਖ ਟੁੱਟ ਜਾਏਗਾ, ਇੱਥੇ ਕਰੋ ਆਹ ਟੁੱਟ ਜਾਏਗਾ। ਉਹ ਕਹਿੰਦੇ ਸਾਡਾ ਹੀ ਵਿਸ਼ਵਾਸ ਹੈ ਜੇ ਤੁਹਾਡਾ ਤਾਂ।
ਦੇਖੋ ਮੇਰੀ ਗੱਲ ਸੁਣੋ ਵੀ ਤੁਹਾਡੇ ਗੁਰੂ ਘਰਾਂ ਦੇ ਵਿੱਚ ਜਹਾਜ਼ ਚੜ੍ਹਦੇ ਆ, ਵੀ ਉਹ ਨਹੀਂ ਪਖੰਡਵਾਦ।
ਹੂੰ
ਸਾਨੂੰ ਇਹ ਦੱਸਿਆ ਜਾਵੇ ਸਾਡੇ ਕਿਸੇ ਗ੍ਰੰਥੀ ਸਿੰਘ ਵੱਲੋਂ ਅਨਾਉਂਸਮੈਂਟ ਹੋਈ ਆ ਵੀ ਇੱਥੇ ਜਹਾਜ਼ ਚੜਾਓ ਜਾਂ ਅਰਦਾਸ ਹੋਈ ਆ ਵੀ ਤੁਹਾਡੇ ਪੁੱਤ ਬਾਹਰ ਜਾਣਗੇ, ਜਾਂ ਸਾਡੇ ਅਕਾਲ ਤਖਤ ਸਾਹਿਬ ਸੁਪਰੀਮ ਆ ਉੱਥੋਂ ਹੁਕਮਨਾਮਾ ਜਾਰੀ ਹੋਇਆ ਕਦੀ? ਇਹਨਾਂ ਦੇ ਤਾਂ ਜਿਹੜੇ ਮੋਢੀ ਬੰਦੇ ਆ ਉਹ ਕਰ ਰਹੇ ਆ ਵੀ ਆਹ ਪਾਣੀ ਲੈ ਜਾਓ ਤੁਸੀਂ ਤੇ ਤੁਹਾਡੀ ਚੌਥੀ ਸਟੇਜ ਦਾ ਕੈਂਸਰ ਠੀਕ ਹੋ ਜੂ, ਆਹ ਤੇਲ ਲੈ ਜਾਓ।
ਨਿਹੰਗ ਸਿੰਘ ਪੰਜਾਬ ਦੇ ਵਿੱਚ ਰੈਲੀ ਕਿਉਂ ਨਹੀਂ ਕੱਢ ਸਕਦੇ, ਕੀ ਕਾਰਨ ਦਿੱਤਾ ਗਿਆ ਤੁਹਾਨੂੰ?
ਇਹ ਫਿਰ ਦਬਾਅ ਹੋਊਗਾ ਪ੍ਰਸ਼ਾਸਨ ਦੇ ਉੱਤੇ ਇਹਨਾਂ ਦਾ।
ਤੁਹਾਨੂੰ ਲੱਗਦਾ ਵੋਟਾਂ ਦੀ ਸਿਆਸਤ ਗੇਮ ਖੇਡ ਰਹੀ ਹੈ ਇੱਥੇ?
ਆ ਵੋਟਾਂ ਬਿਲਕੁਲ ਵੋਟਾਂ ਦੀ ਜਿਹੜੀ, ਅੱਛਾ ਉਹ ਤੇ ਹੈ ਨਹੀਂ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਣਾ ਤੇ ਮੁੜ ਕੇ ਹੱਥ ਜੋੜੀ ਜਾਣੇ ਵੀ ਸਾਨੂੰ ਹੁਣ ਬੋਲਣ ਦੀ ਪਰਮਿਸ਼ਨ ਦੇ ਦਿਓ, ਠੀਕ ਹੈ ਨਾ? ਹਾਂ ਬਿਲਕੁਲ ਬਿਲਕੁਲ, ਅਸੀਂ ਜੋ ਵੀ ਕਰ ਰਹੇ ਹਾਂ ਸੰਵਿਧਾਨ ਦੇ ਦਾਇਰੇ 'ਚ ਕਰ ਰਹੇ ਹਾਂ, ਇਹ ਮੰਨਾਂਗੇ।
ਅੰਮ੍ਰਿਤਪਾਲ ਵੱਲ ਇਸ਼ਾਰਾ ਕਰ ਰਹੇ ਹੋ ਤੁਸੀਂ? ਅੰਮ੍ਰਿਤਪਾਲ ਨੂੰ ਸਹੀ ਨਹੀਂ ਮੰਨਦੇ ਜਦੋਂ ਉਸਨੇ
ਦੇਖੋ ਜਿਹੜੇ ਦੇਖੋ ਜਿੱਥੇ ਤੱਕ ਉਹਦਾ ਸਾਥ ਦੇਣਾ ਸੀ ਦਿੱਤਾ, ਅੱਜ ਵੀ ਕਹਿੰਦੇ ਆ ਦਿੱਤਾ, ਜਦੋਂ ਉਹ ਗਲਤ ਹੋ ਗਿਆ ਆਪਾਂ ਉਹਦਾ ਸਾਥ ਛੱਡ ਦਿੱਤਾ।
ਪੱਚੀ ਦਸੰਬਰ ਆ ਰਹੀ ਹੈ ਵੀ ਕ੍ਰਿਸਮਸ ਆਉਣਾ। ਪਿਛਲੀ ਵਾਰ ਇੱਕ ਬਿਆਨ ਵਾਇਰਲ ਹੋ ਗਿਆ ਸੀ ਅੰਕੁਰ ਨਰੂਲਾ ਦਾ, ਗੁਆਂਢ 'ਚ ਕੋਈ ਮਰਿਆ, ਹੁਣ ਸਾਡੇ ਤਾਂ ਵਿਆਹ ਰੱਖਿਆ, ਇਸ ਦਾ ਜਸ਼ਨ ਮਨਾਉਣਾ
ਯੂਰਪ ਕੰਟਰੀਆਂ ਦੇ ਵਿੱਚ ਕ੍ਰਿਸਮਸ ਮਨਾਇਆ ਜਾਂਦਾ, ਜਿੱਦਾਂ ਉਹ ਮਨਾਉਂਦੇ ਇਦਾਂ ਇਹ ਮਨਾਉਂਦੇ ਆ, ਇਹ ਤੇ ਭੰਗੜੇ ਪਾਉਂਦੇ ਰਹਿੰਦੇ ਆ। ਜ਼ਾਹਰ ਜੀ ਗੱਲ ਆ, ਟਕਰਾਅ ਤੇ ਹੋਣਾ ਬਣਦਾ ਨਾ। ਪੁਰਾਣੇ ਸਮੇਂ ਦੇ ਵਿੱਚ ਇੰਨਾ ਭਾਈਚਾਰਾ ਮਜ਼ਬੂਤ ਸੀ, ਜੇ ਕਿਸੇ ਪਿੰਡ 'ਚ ਮੌਤ ਹੋ ਜਾਂਦੀ ਸੀ ਨਾ ਤੇ ਮਹੀਨਾ ਮਹੀਨਾ ਕੋਈ ਰੋਟੀ ਨਹੀਂ ਸੀ ਪਕਾਉਂਦਾ, ਆਪਣੇ ਘਰੇ ਚੁੱਲ੍ਹਾ ਨਹੀਂ ਸੀ ਬਾਲਦਾ।
ਜੀ,
ਇਹ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ, ਦੁੱਖ ਨੂੰ ਅਸੀਂ ਆਪਣਾ ਦੁੱਖ ਸਮਝੀਏ। ਇਹਦਾ ਮਤਲਬ ਇਹਨਾਂ ਨੂੰ ਦੁੱਖ ਨਹੀਂ ਹੈ ਫਿਰ ਜੇ ਹਾਂ ਤੇ ਫਿਰ ਸਾਨੂੰ ਸਾਨੂੰ ਕਾਹਦਾ ਦੁੱਖ ਹੋਣਾ ਫਿਰ?
ਫਿਰ ਕੱਲ ਨੂੰ ਇਹਨਾਂ ਦਾ ਕੁਝ ਹੋ ਜਾਏ ਤਾਂ ਸਾਨੂੰ ਵੀ ਕੋਈ ਦੁੱਖ ਨਹੀਂ ਹੋਣਾ।
ਇਹਦੇ ਇੱਕ ਭਾਈਚਾਰਕ ਸਾਂਝ ਆ ਨਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪੰਜਾਬ ਦੇ ਵਿੱਚ ਈਸਾਈਅਤ ਨੂੰ ਲੈ ਕੇ, ਧਰਮ ਪਰਿਵਰਤਨ ਨੂੰ ਲੈ ਕੇ ਵੱਡਾ ਵਿਵਾਦ ਸਮੇਂ-ਸਮੇਂ ਤੇ ਹੁੰਦਾ ਰਿਹਾ ਹੈ ਤੇ ਕੱਲ ਦਾ ਈਸਾਈ ਭਾਈਚਾਰਾ ਖਾਸ ਤੌਰ ਤੇ ਖੰਬਰਾ ਚਰਚ ਵਾਲੇ ਲਗਾਤਾਰ ਵਿਰੋਧ ਕਰ ਰਹੇ ਨੇ Bhana Sidhu ਤੇ ਨਿਹੰਗ ਸਿੰਘਾਂ ਦਾ। ਉਹਨਾਂ ਵੱਲੋਂ ਪੁਤਲੇ ਫੂਕੇ ਜਾ ਰਹੇ ਨੇ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮੇਰੇ ਨਾਲ ਬਾਬਾ ਕੁਲਜੀਤ ਸਿੰਘ ਨੇ, ਗੱਲਬਾਤ ਕਰਦੇ ਹਾਂ, ਸਵਾਗਤ ਕਰ ਲੈਣੇ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Uncut ਟੀਮ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ।
ਜੀ। ਭਾਈ ਤਸਵੀਰਾਂ ਸਾਹਮਣੇ ਆਈਆਂ, ਸਵੇਰ ਦਾ ਵਿਵਾਦ ਹੋ ਰਿਹਾ, ਈਸਾਈ ਭਾਈਚਾਰਾ ਉਹ ਭੜਕਿਆ ਵਿਆ, ਉਹ ਕਹਿੰਦੇ ਕਿ ਜੇ ਪੰਜਾਬ ਸਿੱਖਾਂ ਦਾ ਤਾਂ ਪੰਜਾਬ ਸਾਡਾ ਵੀ ਹੈ, ਸਾਨੂੰ ਇੱਥੇ ਨਹੀਂ ਜਿਉਣ ਦਿੱਤਾ ਜਾ ਰਿਹਾ। Bhana Sidhu ਦੇ ਪੁਤਲੇ ਜਿਹੜੇ ਆ ਉਹ ਫੂਕੇ ਗਏ ਬੁੱਤ ਬਣਾ ਕੇ, ਤਸਵੀਰਾਂ ਤੁਹਾਡੀਆਂ ਵੀ ਸਾਹਮਣੇ ਆਈਆਂ। ਤਾਂ ਇੱਕ ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਕਿ Bhana Sidhu ਹੁਣ ਨਿਹੰਗ ਸਿੰਘਾਂ ਦੀ ਅਗਵਾਈ ਕਰਕੇ ਤੇ ਈਸਾਈਅਤ ਦੇ ਖਿਲਾਫ ਜਾਂ ਜਾਦੂਗਰੀਆਂ ਦੇ ਖਿਲਾਫ ਮੋਰਚਾ ਛੇੜ ਚੁੱਕਿਆ। ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼?
ਨਹੀਂ ਨਹੀਂ, ਬਿਲਕੁਲ ਇਹ ਗਲਤ ਗੱਲ ਆ। ਇਹ ਪਰਸੋਂ ਤੋਂ ਜਦੋਂ ਦਾ ਪ੍ਰੋਗਰਾਮ ਹੋਇਆ ਨਾ, ਸਾਨੂੰ ਵੀ ਬਹੁਤ ਫੋਨ ਆਉਣ ਡਿਆ।
ਜੀ
ਰੋਮੀ ਮੁੰਡਾ ਇਟਲੀ ਤੋਂ, ਉਹਨੇ ਸਭ ਤੋਂ ਪਹਿਲਾਂ ਮੇਰਾ ਪੱਖ ਸੁਣਿਆ।
ਜੀ ਹੂੰ
ਨਿਹੰਗ ਸਿੰਘਾਂ ਦੀ ਅਗਵਾਈ ਜਿਹੜੇ ਆ ਉਹ ਅਕਾਲ ਪੁਰਖ ਆਪ ਫੌਜ ਕਰਦੇ ਆ। ਅਸੀਂ ਸਿੰਘ ਇਸ ਮੋਰਚੇ ਦੀ ਜਿਹੜੀ ਅਗਵਾਈ ਆ ਉਹ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ ਮਾਲੀ ਮੋਰਚੇ 'ਚ ਤੁਹਾਨੂੰ ਪਤਾ ਬੰਦੀ ਸਿੰਘਾਂ ਦੇ ਬੈਠੇ, ਤੁਸੀਂ ਜਾਣਦੇ ਵੀ ਹੋ, ਉਹ ਆਪ ਕਰ ਰਹੇ ਆ।
ਜੀ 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 ਜੀ
ਅਸੀਂ ਵੀ ਉਹਨਾਂ ਦੇ ਵਰਸਾਏ ਹੋਏ ਚੱਲ ਰਹੇ ਆ, ਠੀਕ ਹੈ ਨਾ। ਤੇ ਬਾਬਾ ਦੀ ਅਗਵਾਈ 'ਚ ਸਾਰਾ ਕੁਝ ਪੁੱਛ ਦੱਸ ਕੇ ਕਰ ਰਹੇ ਆ। ਉਦਣ ਸਭ ਤੋਂ ਪਹਿਲਾਂ ਛੱਬੀ ਤਰੀਕ ਨੂੰ ਅਸੀਂ ਇੱਕ ਰੈਲੀ ਕੱਢਣੀ ਸੀ, ਜੋ ਧਰਮ ਪਰਿਵਰਤਨ ਹੋ ਰਿਹਾ ਜਾਂ ਜੋ ਪਖੰਡਵਾਦ ਹੋ ਰਿਹਾ ਜਾਂ ਜੋ ਉੱਥੇ ਦੇ ਮਸਲੇ ਸੀ, ਹਨਾ, ਉਹ ਆਪਾਂ ਬਰੀਫ ਕਰ ਦਿਆਂਗੇ।
ਹੂੰ
ਪ੍ਰਸ਼ਾਸਨ ਨੇ ਸਾਨੂੰ ਉਹ ਰੈਲੀ ਨਹੀਂ ਕੱਢਣ ਦਿੱਤੀ। ਸਾਡੇ ਕੋਲੋਂ ਮੰਗ ਪੱਤਰ ਉੱਥੇ ਲੈ ਲਿਆ ਸੀ ਵੀ ਅਸੀਂ ਇਹ ਕਾਰਵਾਈ ਕਰ ਦਿਆਂਗੇ ਵੈਰੀਫਾਈ ਕਰਕੇ, ਅਸੀਂ ਕਾਰਵਾਈ ਦੀ ਮੰਗ ਕਰਦੇ ਸੀ।
ਜੀ ਜੀ।
ਤੇ ਜਦੋਂ ਅਸੀਂ ਦੋ ਤਿੰਨ ਦਿਨ ਚਾਰ ਪੰਜ ਦਿਨ ਦੇਖਿਆ ਨਹੀਂ ਕੋਈ ਗੱਲ ਹੋਈ, ਫਿਰ ਅਸੀਂ ਤਿੰਨ ਤਰੀਕ ਨੂੰ ਸਾਰੇ ਜਣਿਆਂ ਨੇ ਗੁਰਮਤਾ ਕੀਤਾ ਇਕੱਠੇ ਹੋ ਕੇ, ਪੰਜਾਬ ਬਚਾਓ ਮੋਰਚੇ ਵਾਲਿਆਂ ਨੇ, ਆ ਮੁੰਡਾ ਤੇਜ ਵੀ ਮਨਹਾਸ ਆ, ਉਹਨਾਂ ਨੂੰ ਨਾਲ ਲੈ ਕੇ ਵੀ ਆਪਾਂ ਇਹ ਚੀਜ਼ ਕਰੀਏ ਵੀ ਆਪਾਂ ਇੱਕ ਈਡੀ ਨੂੰ ਜਾਂਚ ਪੱਤਰ ਦਈਏ, ਮੰਗ ਪੱਤਰ ਦਈਏ ਨਾ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ, ਵੀ ਇਹ ਫੋਰਨ ਫੰਡਿੰਗ ਹੋ ਰਹੀ ਆ, ਇਹ ਤਾਂ ਗਲਤ ਇਸਤੇਮਾਲ ਹੋ ਰਿਹਾ, ਹਨਾ, ਵੀ ਕੀ ਗੱਲ ਸਰਕਾਰ ਸੁੱਤੀ ਪਈ ਆ।
ਹੂੰ ਜੀ
ਤੇ ਉਹਦੇ ਸੰਬੰਧ ਵਿੱਚ ਅਸੀਂ ਇੱਕ ਪੁਤਲੇ ਫੂਕਣੇ ਸੀ, ਅਸੀਂ ਇਕੱਠੇ ਹੋ ਕੇ ਚੱਲ ਪਏ ਆ। Bhana Sidhu ਵੀਰ ਆਇਆ, ਜੀ ਆਇਆਂ ਨੂੰ welcome ਉਹਦਾ, ਠੀਕ ਹੈ ਨਾ, ਆਪਣੇ ਉਹ ਨਾਲ ਹੀ ਆ, ਅੱਗੇ ਵੀ ਗੁਰਮਤਾ ਕਰਦਾ, ਬਾਬਾ ਜੀ ਕੋਲ ਵੀ ਆਉਂਦਾ। ਉਹ ਉਹ ਕਿਸੇ ਬੇਟੀ ਨੂੰ ਲੈ ਕੇ ਆਇਆ ਸੀ, ਕਿਸੇ ਪਾਸਟਰ ਨੇ ਉਹਦਾ ਸੈਂਤੀ ਲੱਖ ਰੁਪਈਆ ਮਾਰਿਆ।
ਜੀ।
ਉਹਨਾਂ ਦੇ ਕੋਲੋਂ ਬੇਟੀ ਘਰੇ ਵੀ ਜਾਂਦੀ ਸੀ, ਉਹਨਾਂ ਨੇ ਜਲੰਧਰ ਮਿਲਣਾ ਸੀ ਕਿਸੇ ਨੂੰ, ਤੇ ਜਦੋਂ ਮਿਲਣਾ ਸੀ ਉਹ ਜਦੋਂ ਉਹਨੂੰ ਪਤਾ ਲੱਗਾ ਵੀ ਇੱਥੇ ਆਹ ਗੱਲ ਹੋਈ ਤੇ ਉਹਨੂੰ ਜੋਸ਼ ਆਇਆ ਤੇ ਉਹ ਕਹਿੰਦਾ ਵੀ ਚਲੋ ਮੈਂ ਵੀ ਉੱਥੇ ਚੱਲਦਾ ਜੇ ਬਾਬੇ ਉੱਥੇ ਖਲੋਤੇ ਆ।
ਹੂੰ ਜੀ।
ਤੇ ਉਹ ਮੁੰਡਾ ਉੱਥੇ ਆ ਗਿਆ, ਵਧੀਆ ਆਪਣੀ ਗੱਲਬਾਤ ਹੋਈ ਤੇ ਉਹਨੇ ਕੋਈ ਅਗਵਾਈ ਨਹੀਂ ਕੀਤੀ। ਨਿਹੰਗ ਸਿੰਘਾਂ ਦੀ ਅਗਵਾਈ ਜਿਹੜਾ ਅਕਾਲ ਪੁਰਖ ਆਪ ਹਾਂ ਮੋਰਚਾ ਨਹੀਂ ਆ ਸਾਥ ਦੇਣਾ ਗਿਆ।
ਯਾਨੀ ਕਿ ਮੋਰਚਾ ਸਿੰਘਾਂ ਦਾ ਆ, ਭਾਨਾ ਸਾਥ ਦੇਣ ਆਇਆ ਸੀ।
ਦੇਖੋ ਮੋਰਚਾ ਚੱਲਦਾ, ਕੋਈ ਵੀ ਆ ਸਕਦਾ, ਔਰ ਇਸ ਗੱਲ ਨੂੰ ਇਸ਼ੂ ਨਾ ਬਣਾਇਆ ਜਾਵੇ, ਕੋਈ ਗਲਤ ਪੋਸਟਾਂ ਪੈ ਰਹੀਆਂ, ਠੀਕ ਆ, ਮੇਰੀ ਫੋਟੋ ਲਾ ਕੇ ਬਹਾਨੇ ਦੇ ਨਾਲ ਜਾਂ ਕਿੱਦਾਂ, ਹਨਾ।
ਜੀ ਜੀ ਹੂੰ
ਵੀ ਜੇ ਪੰਜਾਬ ਦੀ ਗੱਲ ਆ, ਜੇ ਕੋਈ ਇਕੱਠੇ ਹੋਣਾ ਚਾਹੁੰਦਾ ਤੇ ਹੋਵੇ ਜੀ ਸੱਦ ਕੇ, ਅਸੀਂ ਸਾਡੀਆਂ ਬਾਹਾਂ ਖੁੱਲੀਆਂ ਆ, ਕੋਈ ਵੀ ਹੋਵੇ, ਕੋਈ ਵੀ ਧਿਰ ਹੋਵੇ ਅਸੀਂ।
ਜੀ ਹੂੰ ਬਈ ਭਾਵੇਂ ਉਹ ਈਸਾਈ ਹੋਣ, ਮੈਂ ਤੁਹਾਨੂੰ ਇਹ ਸਵਾਲ ਤਾਂ ਕਰ ਰਿਹਾ, ਮੈਂ ਤਾਂ ਤੁਹਾਡਾ ਮੋਰਚਾ, ਕਿਉਂਕਿ ਈਸਾਈ ਕਹਿੰਦੇ ਨੇ ਕਿ ਸਾਡੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ, ਤੁਹਾਡਾ ਮੋਰਚਾ ਕਿਸ ਚੀਜ਼ ਦੇ ਖਿਲਾਫ ਹੈ ਉਹ ਕਲੀਅਰ ਕਰੋ।
ਹਾਂ ਬਿਲਕੁਲ ਬਿਲਕੁਲ, ਦੇਖੋ ਅਸੀਂ ਪਖੰਡਵਾਦ ਨਹੀਂ ਨਹੀਂ ਅਸੀਂ ਦੇਖੋ, ਹਾਂ ਮੈਂ ਕਲੀਅਰ, ਸਾਡਾ ਅਸੀਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ।
ਜੀ।
ਅਸੀਂ ਈਸਾਈ ਧਰਮ ਦਾ ਵੀ ਸਤਿਕਾਰ ਕਰਦੇ ਹਾਂ, ਬਾਈਬਲ ਦਾ ਵੀ ਸਤਿਕਾਰ ਕਰਦੇ ਹਾਂ, ਸਾਰੀਆਂ ਸਾਰੀਆਂ ਜਿੰਨੀਆਂ ਸੰਪਰਦਾਵਾਂ ਜਾਂ ਜਿੰਨੇ ਉਹਨਾਂ ਦਾ ਸਾਰਾ ਸਤਿਕਾਰ ਕਰਦੇ ਹਾਂ।
ਹੂੰ
ਲੇਕਿਨ ਜਿਹੜਾ ਧਰਮ ਦੀ ਆੜ ਵਿੱਚ ਪਖੰਡ ਹੁੰਦੇ ਆ, ਹੁਣ ਭੁੱਚੋ ਵਾਲਾ ਸਾਧ ਸੀ, ਉਹਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਰਸੀ ਲਾਈ ਸੀ, ਆਪਾਂ ਵਿਰੋਧ ਕੀਤਾ, ਕਰ ਰਹੇ।
ਜੀ ਜੀ ਜੀ।
ਪਖੰਡਵਾਦ ਜਿਹੜਾ ਇਹ ਕਹਿੰਦੇ ਵੀ ਚੌਥੀ ਸਟੇਜ ਦਾ ਅਸੀਂ ਕੈਂਸਰ ਹੱਥ ਲਾਇਓ ਠੀਕ ਕਰਦੇ ਆ, ਉਹਦਾ ਅਸੀਂ ਵਿਰੋਧ ਕਰ ਰਹੇ।
ਹੂੰ
ਕੋਈ ਤੇਲ ਵੇਚੀ ਜਾਂਦਾ, ਕੋਈ ਪਾਣੀ ਵੇਚੀ ਜਾਂਦਾ, ਦਰਬਾਰ ਸਾਹਿਬ ਦੇ ਨੂੰ ਬੋਲੀ ਜਾਂਦੇ, ਇਹ ਇਹ ਹਿੰਦੂ ਦੇਵੀ ਦੇਵਤਿਆਂ ਦੇ ਮੰਦਰਾਂ ਨੂੰ ਬੋਲੀ ਜਾਂਦੇ ਆ ਜੀ, ਉੱਥੇ ਚਮਤਕਾਰ ਹੁੰਦੇ ਜੇ। ਉਸ ਚੀਜ਼ ਦਾ ਲੈ ਕੇ ਸਾਡਾ ਰੋਸ ਸੀ ਔਰ ਉਹਦੀ ਅਸੀਂ ਕੰਪਲੇਂਟ ਦੇਣ ਗਏ ਸੀ।
ਜੀ।
ਜੇ ਸਾਈ ਭਾਈਚਾਰਾ ਜਿਹੜੇ ਸਹੀ ਆ ਸਾਡੇ ਨਾਲ ਆਉਣਾ ਚਾਹੁੰਦੇ, ਪਖੰਡ ਨੂੰ ਖਤਮ ਕਰਨਾ ਚਾਹੁੰਦੇ ਤਾਂ welcome ਆ, ਜੀ ਆਇਆਂ ਨੂੰ ਆ ਸਕਦੇ।
ਹੂੰ
ਅਸੀਂ ਸਿਰਫ ਪਖੰਡਵਾਦ ਦੇ ਖਿਲਾਫ ਆ, ਕਿਸੇ ਧਰਮ ਦੇ ਖਿਲਾਫ ਨਹੀਂ। ਜੇ ਕੋਈ ਕਹੇ ਵੀ ਅਸੀਂ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਅਸੀਂ ਜਿਹੜਾ ਵੀ ਕੋਈ ਰੈਲੀ ਜਾਂ ਧਰਨਾ ਪ੍ਰਦਰਸ਼ਨ ਕੀਤਾ ਬਕਾਇਦਾ ਪਰਮਿਸ਼ਨ ਲੈ ਕੇ ਕੀਤਾ ਔਰ ਸਾਡੇ ਵੱਲੋਂ ਕੋਈ ਇਦਾਂ ਦੀ ਬਿਆਨਬਾਜ਼ੀ ਨਹੀਂ ਕੀਤੀ ਗਈ।
ਜੀ। ਪਰ ਤੁਸੀਂ ਕਿਹਾ ਕਿ ਪਰਮਿਸ਼ਨ ਉਸ ਦਿਨ ਨਹੀਂ ਮਿਲੀ, ਕਿ ਜਿਵੇਂ ਹੁਣ ਇਹ ਵੀ ਤਾਂ ਸਵਾਲ ਖੜਾ ਹੁੰਦਾ ਕਿ ਪੀਸਫੁਲ ਰੈਲੀ ਕੱਢਣੀ ਸੀ ਤੁਸੀਂ, ਕੋਈ ਹਿੰਸਾ ਤਾਂ ਕਰਨੀ ਨਹੀਂ ਸੀ, ਫਿਰ ਪੰਜਾਬ ਦੇ ਜਾਏ ਜਾਂ ਨਿਹੰਗ ਸਿੰਘ ਪੰਜਾਬ ਦੇ ਵਿੱਚ ਰੈਲੀ ਕਿਉਂ ਨਹੀਂ ਕੱਢ ਸਕਦੇ, ਕੀ ਕਾਰਨ ਦਿੱਤਾ ਗਿਆ ਤੁਹਾਨੂੰ?
ਹਾਂ ਬਿਲਕੁਲ ਨਹੀਂ, ਕੋਈ ਹਿੰਸਾ ਨਹੀਂ ਕੀਤੀ। ਇਹ ਫਿਰ ਦਬਾਅ ਹੋਊਗਾ ਪ੍ਰਸ਼ਾਸਨ ਦੇ ਉੱਤੇ ਇਹਨਾਂ ਦਾ, ਠੀਕ ਹੈ ਨਾ?
ਹੂੰ
ਪ੍ਰਸ਼ਾਸਨ ਦੇ ਉੱਤੇ ਦਬਾਅ ਹੋਊਗਾ। ਰੈਲੀ ਕੱਢਣਾ ਸਾਡਾ ਹੱਕ ਆ, ਧਰਨਾ ਲਾਉਣਾ ਵੀ ਸਾਡਾ ਹੱਕ ਆ।
ਜੀ
ਜੇ ਕੋਈ ਨਹੀਂ ਸੁਣਦਾ ਤੇ ਸੁੱਤੇ ਪ੍ਰਸ਼ਾਸਨ ਨੂੰ ਜਗਾਉਣਾ ਵੀ ਸਾਡਾ ਹੱਕ ਆ, ਠੀਕ ਹੈ ਨਾ?
ਜੀ।
ਅਸੀਂ ਜੋ ਵੀ ਕੀਤਾ ਸੰਵਿਧਾਨ ਦੇ, ਅਸੀਂ ਉਹ ਤੇ ਹੈ ਨਹੀਂ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਣਾ ਤੇ ਮੁੜ ਕੇ ਹੱਥ ਜੋੜੀ ਜਾਣੇ ਵੀ ਸਾਨੂੰ ਹੁਣ ਬੋਲਣ ਦੀ ਪਰਮਿਸ਼ਨ ਦੇ ਦਿਓ, ਠੀਕ ਹੈ ਨਾ, ਇਹ ਕਰ ਲਓ, ਠੀਕ ਹੈ ਨਾ?
ਹੂੰ ਅੰਮ੍ਰਿਤਪਾਲ ਵੱਲ ਇਸ਼ਾਰਾ ਕਰ ਰਹੇ ਹੋ?
ਹਾਂ ਬਿਲਕੁਲ ਬਿਲਕੁਲ, ਅਸੀਂ ਜੋ ਵੀ ਕਰ ਰਹੇ ਹਾਂ ਸੰਵਿਧਾਨ ਦੇ ਦਾਇਰੇ 'ਚ ਕਰ ਰਹੇ ਹਾਂ, ਸੰਵਿਧਾਨ ਨੂੰ ਮੰਨਦੇ ਹਾਂ, ਸਾਡੀ ਸਾਰੀਆਂ ਜਥੇਬੰਦੀਆਂ ਮੰਨਦੀਆਂ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ ਜੋ ਵੀ ਕਰਾਂਗੇ।
ਹੂੰ ਜੀ।
ਅਸੀਂ ਇਹ ਤੇ ਹੈ ਨਹੀਂ ਵੀ ਸੰਵਿਧਾਨ ਨੂੰ ਨਹੀਂ ਮੰਨਣਾ, ਅਸੀਂ ਮੰਨਦੇ ਹਾਂ, ਮੰਨਾਂਗੇ।
ਤੁਸੀਂ ਅੰਮ੍ਰਿਤਪਾਲ ਨੂੰ ਸਹੀ ਨਹੀਂ ਮੰਨਦੇ ਜਦੋਂ ਉਸਨੇ?
ਦੇਖੋ ਜਿਹੜੇ ਦੇਖੋ ਜਿੱਥੇ ਤੱਕ ਉਹਦਾ ਸਾਥ ਦੇਣਾ ਸੀ ਦਿੱਤਾ, ਅੱਜ ਵੀ ਕਹਿੰਦੇ ਆ ਦਿੱਤਾ।
ਜੀ
ਜਦੋਂ ਉਹ ਗਲਤ ਹੋ ਗਿਆ ਆਪਾਂ ਉਹਦਾ ਸਾਥ ਛੱਡ ਦਿੱਤਾ। ਉਹਦਾ ਵਿਰੋਧ ਅਸੀਂ ਇਹ ਗੱਲ ਕਹਿੰਦੇ ਆ ਵੀ ਉਹ ਅਜਨਾਲਾ ਘਟਨਾ ਸੀ, ਉਹ ਕੁੜੀ ਦੀ ਲੜਾਈ ਸੀ, ਉਹ ਪੰਥ ਦੇ ਗਲ ਮੜਨਾ ਚਾਹੁੰਦਾ ਸੀ, ਉਹ ਨਹੀਂ ਮੜਨ ਦਿੱਤੀ ਅਸੀਂ।
ਜੀ। ਹੂੰ
ਸਾਰਿਆਂ ਨੂੰ ਪਤਾ ਹੀ ਆ, ਹੁਣ ਸਾਰਿਆਂ ਦੇ ਸਾਹਮਣੇ ਹੀ ਆ ਗਿਆ ਸਾਰਾ ਕੁਝ।
ਜੀ। ਚਰਚ ਵਾਲੇ ਪਾਸਟਰਾਂ ਵਾਲੇ ਮਸਲੇ ਤੇ ਵਾਪਸ ਆਉਣਾ ਚਾਹੁੰਦਾ ਮੈਂ ਕਿ ਜਿਵੇਂ ਤੁਸੀਂ ਕਿਹਾ ਕਿ ਅਸੀਂ ਪਖੰਡਵਾਦ ਦੇ ਖਿਲਾਫ ਆ, ਕਿਸੇ ਧਰਮ ਦੇ ਖਿਲਾਫ ਨਹੀਂ। ਪਖੰਡਵਾਦ ਦੀ ਡੈਫੀਨੇਸ਼ਨ ਕੀ ਹੈ? ਈਸਾਈ ਭਾਈਚਾਰੇ ਬਹੁਤ ਸਾਰੀ ਵੀਡੀਓਜ਼ ਪਾ ਰਹੇ ਨੇ ਕਿ ਦੇਖੋ ਪਖੰਡ ਨੂੰ ਤਾਂ ਫਿਰ ਸਿੱਖੀ 'ਚ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਪਖੰਡ ਕਰੀ ਜਾਂਦਾ, ਕਿਤੇ ਨਾ ਕਿਤੇ ਕਹਿ ਦਿੰਦੇ ਆ ਕਿ ਇੱਥੇ ਇਸ਼ਨਾਨ ਕਰੋ ਆਹ ਦੁੱਖ ਟੁੱਟ ਜਾਏਗਾ, ਇੱਥੇ ਕਰੋ ਆਹ ਟੁੱਟ ਜਾਏਗਾ। ਉਹ ਕਹਿੰਦੇ ਸਾਡਾ ਹੀ ਵਿਸ਼ਵਾਸ ਹੈ ਜੇ ਤੁਹਾਡਾ ਤਾਂ।
ਦੇਖੋ ਮੇਰੀ ਗੱਲ ਸੁਣੋ, ਪਖੰਡ ਸਾਡੇ ਉੱਥੇ ਸਵਾਲ ਕੀਤਾ ਸੀ ਇੱਕ ਪੱਤਰਕਾਰ ਵੀਰ ਨੇ ਸਾਨੂੰ ਵੀ ਤੁਹਾਡੇ ਗੁਰੂ ਘਰਾਂ ਦੇ ਵਿੱਚ ਜਹਾਜ਼ ਚੜ੍ਹਦੇ ਆ, ਇਹ ਹਨਾ, ਵੀ ਉਹ ਨਹੀਂ ਪਖੰਡਵਾਦ।
ਹੂੰ ਜੀ ਜੀ।
ਸਾਨੂੰ ਇਹ ਦੱਸਿਆ ਜਾਵੇ ਸਾਡੇ ਕਿਸੇ ਗ੍ਰੰਥੀ ਸਿੰਘ ਵੱਲੋਂ ਅਨਾਉਂਸਮੈਂਟ ਹੋਈ ਆ ਵੀ ਇੱਥੇ ਜਹਾਜ਼ ਚੜਾਓ ਜਾਂ ਅਰਦਾਸ ਹੋਈ ਆ ਤੁਹਾਡੇ ਪੁੱਤ ਬਾਹਰ ਜਾਣਗੇ, ਜਾਂ ਸਾਡੇ ਅਕਾਲ ਤਖਤ ਸਾਹਿਬ ਸੁਪਰੀਮ ਆ ਉੱਥੋਂ ਹੁਕਮਨਾਮਾ ਜਾਰੀ ਹੋਇਆ?
ਹੂੰ
ਕਦੀ ਨਹੀਂ ਹੋਇਆ ਨਾ।
ਜੀ।
ਇਹਨਾਂ ਦੇ ਤਾਂ ਜਿਹੜੇ ਮੋਢੀ ਬੰਦੇ ਆ ਉਹ ਕਰ ਰਹੇ ਆ ਵੀ ਆਹ ਪਾਣੀ ਲੈ ਜਾਓ ਤੁਸੀਂ ਤੇ ਤੁਹਾਡੀ ਚੌਥੀ ਸਟੇਜ ਦਾ ਕੈਂਸਰ ਠੀਕ ਹੋ ਜੂ, ਆਹ ਤੇਲ ਲੈ ਜਾਓ ਤੁਹਾਡਾ ਆਹ ਹੋ ਜੂ। ਤੁਸੀਂ ਪਿੱਛੇ ਜਿਹਾ ਵੀਡੀਓ ਵੀ ਵੇਖੀ ਆ, ਇੱਕ ਬੱਚੇ ਨੂੰ ਬਲਜਿੰਦਰ ਪਾਸਟਰ ਬੱਚੇ ਨੂੰ ਲੈ ਕੇ ਜਾ ਰਿਹਾ, ਕਹਿੰਦਾ ਬੱਚਾ ਮਰ ਗਿਆ ਮੈਂ ਜਿੰਦਾ ਕਰ ਰਿਹਾ।
ਹੂੰ ਜੀ,
ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਇੰਨੀ ਸ਼ਕਤੀ ਹੈ, ਪਰਮੇਸ਼ਰ ਨੇ ਤੁਹਾਨੂੰ ਅਹ ਭਗਵਾਨ ਜੀ ਨੇ ਤੁਹਾਨੂੰ ਇਹ ਕੁਝ ਦੇ ਕੇ ਨਵਾਜਿਆ, ਤੇ ਤੁਸੀਂ ਸਾਡੇ ਸਾਹਮਣੇ ਕਰੋ। ਆਪਾਂ ਪੀਜੀਆਈ ਚੱਲਦੇ ਆ, ਠੀਕ ਹੈ ਨਾ?
ਜੀ,
ਉੱਥੇ ਇੰਨੇ ਮਰੀਜ਼ ਆ, ਇੰਨੀ ਲੋਕੀ ਦੁਨੀਆ ਦੁਖੀ ਆ, ਇੰਨਾ ਐਂਟੀਬਾਇਓਟਿਕ ਲੱਗ ਰਿਹਾ ਕਿ ਆਪਾਂ ਨੂੰ ਉਹ ਚੀਜ਼ਾਂ ਦੀ ਲੋੜ ਹੀ ਹੈ ਨਹੀਂਗੀ, ਠੀਕ ਹੈ ਨਾ?
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਜੇ ਸਿੱਖੀ 'ਚ ਕੋਈ ਕਰ ਰਿਹਾ ਤਾਂ ਉਹਦੀ ਮਨਮਤ ਹੋ ਸਕਦੀ ਹੈ, ਕਿਤੇ ਪ੍ਰਵਾਨਗੀ ਤਾਂ ਨਹੀਂ ਦਿੱਤੀ ਗਈ?
ਹਾਂ, ਕਰਮ ਕਾਂਡਾਂ ਦੇ ਤਾਂ ਮਹਾਰਾਜ ਨੇ ਤੁਹਾਨੂੰ ਪਤਾ ਹੀ ਆ, ਮੂਰਤੀ ਪੂਜਾ ਦਾ ਵੀ ਮਹਾਰਾਜ ਨੇ ਖੰਡਨ ਕੀਤਾ, ਨਹੀਂ ਜਾਂਦੀ, ਨਹੀਂ ਦਿੱਤੀ ਜਾਂਦੀ।
ਬਾਕੀ ਕਿਸੇ ਗੁਰੂ ਘਰ 'ਚੋਂ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ ਇਸ ਚੀਜ਼। ਹੂੰ
ਹੁਣ ਸ਼ਰਧਾ ਆ ਜੀ ਸਰੋਵਰ 'ਚ ਇਸ਼ਨਾਨ ਕਰਕੇ ਹਨਾ ਤੇ ਉਥੋਂ ਠੀਕ ਹੋ ਜਾਂਦਾ ਤੇ ਸ਼ਰਧਾ ਹੀ ਆ ਨਾ, ਪਰ ਕਿਤੇ ਲਿਖ ਕੇ ਤਾਂ ਨਹੀਂ ਲਾਇਆ
ਹੂੰ ਜੀ ਹੂੰ ਉਹ ਕਹਿ ਦੇਣਗੇ ਸਾਡੀ ਵੀ ਸ਼ਰਧਾ ਹੀ ਆ।
ਨਹੀਂ, ਸ਼ਰਧਾ ਹਾਂ ਠੀਕ ਆ, ਪਰ ਸ਼ਰਧਾ ਤਾਂ ਫਿਰ ਸਾਨੂੰ ਠੀਕ ਕਰਕੇ ਦੇ ਦੇਣਾ ਨਾ।
ਹੂੰ ਜੀ।
ਸਾਡਾ ਤਾਂ ਸਾਡੇ ਕੋਲ ਤਾਂ ਇਤਿਹਾਸ ਪਿਆ, ਠੀਕ ਹੈ ਨਾ, ਪਰ ਜਿੱਥੇ ਜਿੱਥੇ ਜੋ ਕੁਝ ਹੋਣ ਡਿਆ ਸਾਡੇ ਕੋਲ ਤਾਂ ਇਤਿਹਾਸ ਪਿਆ, ਉਹ ਵੀ ਦੱਸ ਦੇਣ ਵੀ ਕਿੱਥੇ ਕੀ ਹੋਇਆ।
ਹੂੰ ਜੀ।
ਅਸੀਂ ਕਹਿੰਦੇ ਵੀ ਤੁਸੀਂ ਲਾਈਵ ਕਰ ਦਿਓ। ਗੱਲ ਤੇ ਇਹ ਆ ਵੀ ਡੋਨੇਸ਼ਨ ਉਹ ਮੰਗ ਰਹੇ, ਠੀਕ ਹੈ ਨਾ ਜੀ, ਡਾਲਰ ਹੋ ਰਹੇ, ਐਫ ਸੀ ਆਰ ਫੰਡਿੰਗ ਜੇ ਹਨਾ।
ਹੂੰ ਜੀ,
ਅਸੀਂ ਉਹ ਚੀਜ਼ ਦਾ ਦੇਖੋ ਓਪਨਲੀ ਉਹਨਾਂ ਨੇ ਪਾਇਆ ਆ ਵੀ ਇੱਥੇ ਫੰਡ ਕਰੋ, ਇਹ ਕਰੋ, ਵੀ ਉਹ ਫੰਡ ਲੱਗ ਕਿੱਧਰ ਰਿਹਾ, ਵੀ ਕਿਸੇ ਪੱਚੀ ਪੱਚੀ ਲੱਖ ਰੁਪਈਆ ਦੇ ਕੇ ਉਹ ਧਰਮ ਪਰਿਵਰਤਨ ਕਰਵਾ ਰਹੇ ਆ।
ਜੀ
ਅਸੀਂ ਕਿਸੇ ਨੂੰ ਕੋਈ ਜੇ ਕੋਈ ਸਿੱਖ ਧਰਮ ਚ ਆਉਣਾ ਚਾਹੁੰਦਾ welcome ਆ, ਕੋਈ ਵੀ ਆ ਜਾਵੇ, ਅਸੀਂ ਕਿਹੜਾ ਰੋਕਦੇ ਹਾਂ।
ਜੀ
ਸਿੱਖਾਂ ਦੀਆਂ ਜਿਹੜੀਆਂ ਰਹੁ ਰੀਤਾਂ ਉਹ ਪ੍ਰਫੁੱਲਤ ਹੋਣ, ਠੀਕ ਹੈ ਨਾ, ਸਿੱਖੀ ਧਰਮ ਅਪਣਾਓ। ਅਸੀਂ ਕਹਿੰਦੇ ਜਿੰਨੇ ਜਾਣਾ ਜੀ ਸਦਕੇ ਜਾਓ ਉਹਨਾਂ ਦੇ ਧਰਮ 'ਚ, ਅਸੀਂ ਮਨਾ ਨਹੀਂ ਕਰਦੇ, ਪਰ ਕਮ ਸੇ ਕਮ ਤੁਸੀਂ ਫਿਰ ਆਪਣੇ ਪਿੱਛੇ ਮਸੀਹ ਲਾਓ, ਸਿੰਘ ਕਿਉਂ ਲਾ ਰਹੇ ਹੋ?
ਜੀ ਜੀ। ਹੂੰ ਨਾਵਾਂ ਦੇ ਪਿੱਛੇ ਹਲੇ ਵੀ ਸਿੰਘ ਕੌਰ ਹੈ, ਕਈਆਂ ਨੇ ਦਸਤਾਰਾਂ ਵੀ ਸਜਾਈਆਂ ਜੀ।
ਠੀਕ ਆ ਜੀ। ਹਾਂ ਹਾਲੇ ਵੀ ਸਿੰਘ ਦਸਤਾਰਾਂ ਵੀ ਸਜਾਈਆਂ। ਹੁਣ ਜਿਹੜੀ ਦਸਤਾਰ ਆ ਉਹ ਤੇ ਦਾਮੇ ਪਾਤਸ਼ਾਹ ਦੀ ਆ, ਠੀਕ ਹੈ ਨਾ, ਤੇ ਉਹ ਦਸਤਾਰਾਂ ਸਜ ਕੇ ਕੋਈ ਫਿਰ ਮੁੜ ਕੇ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਜੀ।
ਲਓ ਜੀ, ਸਿੱਖ ਆਹ ਕਰਦੇ ਆ, ਉਹਨਾਂ ਨੂੰ ਡੁਬਕੀਆਂ ਲਵਾਈਆਂ ਜਾਂਦੀਆਂ, ਜੋ ਵੀ ਉਹਨਾਂ ਦਾ ਅਸੀਂ ਕਹਿੰਦੇ ਉਹ ਪ੍ਰਚਾਰ ਕਰਨ, ਜੀ ਸਦਕੇ ਕਰਨ, ਅਸੀਂ ਕੋਈ ਨਹੀਂ ਰੋਕਦੇ, ਨਾ ਅਸੀਂ ਰੋਕਣੇ ਵਾਲੇ ਹੈਗੇ ਆ।
ਜੀ
ਸਭ ਨੂੰ ਆਪਣਾ ਹੱਕ ਆ ਪ੍ਰਚਾਰ ਕਰਨ ਦਾ, ਠੀਕ ਹੈ ਨਾ। ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਈ।
ਜੀ।
ਪਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਗਿਣਤੀ ਸੀ ਈਸਾਈ ਭਾਈਚਾਰੇ ਦੀ ਸਾਢੇ ਤਿੰਨ ਲੱਖ, ਹੁਣ ਹੋ ਗਿਆ ਸੱਤਰ ਲੱਖ ਦੇ ਕਰੀਬ, ਲੇਕਿਨ ਕਾਗਜ਼ਾਂ 'ਚ ਘੱਟ ਗਿਣਤੀ ਲਿਖਿਆ ਜਾ ਰਿਹਾ।
ਜੀ।
ਹੁਣ ਮੁਸਲਮਾਨ ਭਾਈਚਾਰੇ ਦੀ ਗਿਣਤੀ ਦੇਖ ਲਓ ਤੁਸੀਂ ਇਸ ਟਾਈਮ ਕਿੰਨੀ ਆ, ਉਹਨਾਂ ਨੂੰ ਕਿਉਂ ਨਹੀਂ ਘੱਟ ਗਿਣਤੀ 'ਚ ਲਿਖਦੇ? ਠੀਕ ਹੈ ਨਾ। ਤੁਹਾਨੂੰ
ਲੱਗਦਾ ਵੀ ਈਸਾਈਆਂ ਨੂੰ ਹੁਣ ਘੱਟ ਗਿਣਤੀ ਨਾ ਕਿਹਾ ਜਾਵੇ ਪੰਜਾਬ 'ਚ?
ਹਾਂ ਤੇ ਘੱਟ ਗਿਣਤੀ ਅਸੀਂ ਕਹਿੰਦੇ ਆ ਵੀ ਇਹਨੂੰ ਵੀ ਕਾਗਜ਼ੀ ਪੱਤਰੀ ਤੇ ਲਿਆਉਣ, ਠੀਕ ਹੈ ਨਾ, ਵੀ ਭਾਈ ਸਾਡੀ ਆਹ ਗਿਣਤੀ ਆ।
ਜੀ।
ਫਿਰ ਚੇਅਰਮੈਨ ਤੁਸੀਂ ਘੱਟ ਗਿਣਤੀ ਕਮਿਸ਼ਨ ਦਾ ਲਾ ਲਿਆ, ਉਹ ਪੰਜਾਬ ਦੇ ਵਿੱਚ ਕਿਸੇ ਘੱਟ ਗਿਣਤੀ ਦੀ ਸੁਣਦਾ ਹੀ ਨਹੀਂ, ਠੀਕ ਹੈ ਨਾ। ਉਹਨਾਂ ਦੇ ਵੀਡੀਓਆਂ ਪੈ ਰਹੀਆਂ ਆ Bhana Sidhu ਦੇ ਖਿਲਾਫ, ਮਨਹਾਸ ਦੇ ਖਿਲਾਫ, ਭਗਤ ਸਿੰਘ ਦੁਆਬੀ ਦੇ ਖਿਲਾਫ, ਠੀਕ ਹੈ ਨਾ, ਵੀ ਅਸੀਂ ਉੱਤੇ ਕਾਰਵਾਈ ਦੀ ਮੰਗ ਕਰਦੇ ਆ। ਕਮਿਸ਼ਨਰ ਵੀ ਐਂ ਕਹਿ ਰਹੇ ਹੁੰਦੇ ਆ। ਹੁਣ ਵਿਜੇ ਸਾਂਪਲਾ ਸੀ ਐਸਸੀ ਕਮਿਸ਼ਨ ਦੇ ਚੇਅਰਮੈਨ, ਉਹਨਾਂ ਦਾ ਕਦੀ ਇਦਾਂ ਦਾ ਬਿਆਨ ਸੁਣਿਆ ਸੀ?
ਹੂੰ
ਨਹੀਂ ਸੁਣਿਆ ਸੀ ਨਾ। ਉਹਨਾਂ ਕੋਲ ਜਿਹੜਾ ਵੀ ਜਾਂਦਾ ਸੀ ਉਹ ਉਹਦਾ ਕੰਮ ਕਰਕੇ ਤੋਰਦੇ ਸੀ, ਠੀਕ ਹੈ ਨਾ।
ਹੂੰ
ਕਮਿਸ਼ਨ ਤੇ ਸਾਰਿਆਂ ਦਾ ਸਾਂਝਾ ਹੁੰਦਾ, ਪਰ ਇੱਕ ਤਰਫਾ ਹੀ ਕਿਉਂ ਲਾਇਆ ਗਿਆ?
ਬਿਲਕੁਲ।
ਉਹ ਉਹ ਕਿਹੜੀ ਕਾਸਟ ਤੋਂ ਆਉਂਦੇ ਉਹ ਸਾਰਿਆਂ ਨੂੰ ਪਤਾ।
ਤੁਹਾਨੂੰ ਲੱਗਦਾ ਵੋਟਾਂ ਦੀ ਸਿਆਸਤ ਗੇਮ ਖੇਡ ਰਹੀ ਹੈ ਇੱਥੇ?
ਆ ਵੋਟਾਂ, ਬਿਲਕੁਲ ਵੋਟਾਂ ਦੀ ਜਿਹੜੀ। ਅੱਛਾ, ਅਸੀਂ ਮੈਂ ਪਰਸੋਂ ਇੰਟਰਵਿਊ ਕਰਕੇ ਆਇਆ, ਮੈਂ ਰਾਮ ਰਹੀਮ ਨੂੰ ਵੀ ਕਿਹਾ ਸੀ ਵੀ ਉਹ ਪਖੰਡ ਕੀਤਾ ਉਹਨੇ ਦਾਮੇ ਪਾਤਸ਼ਾਹ ਦੀ ਪੋਸ਼ਾਕ ਪਾ ਕੇ, ਠੀਕ ਹੈ ਨਾ।
ਜੀ।
ਅਸੀਂ ਉਹਦੇ ਵੀ ਖਿਲਾਫ ਆ, ਕੋਈ ਵੀ ਪਖੰਡ ਕਰਦਾ ਸੀ ਉਹਦੇ ਖਿਲਾਫ ਨਹੀਂ ਹੋਣਾ ਚਾਹੀਦਾ।
ਹੂੰ ਜੀ। ਜਿਵੇਂ ਤੁਸੀਂ ਕਿਹਾ ਕਿ ਕੋਈ ਵੀ ਪਖੰਡ ਕਰੇਗਾ ਤਾਂ ਅਸੀਂ ਉਹਦੇ ਖਿਲਾਫ ਹਾਂ, ਸਵਾਲ ਚੁੱਕਣ ਵਾਲੇ ਇਹ ਸਵਾਲ ਚੁੱਕ ਲੈਣਗੇ ਕਿ ਜਿੱਥੇ ਜਿੱਥੇ ਸਿੱਖੀ ਦੇ ਵਿੱਚ, ਜਿਵੇਂ ਤੁਸੀਂ ਭੁੱਚੋ ਵਾਲੇ ਸਾਧ ਦੀ ਗੱਲ ਕੀਤੀ, ਜੇ ਕਿਤੇ ਕਿਤੇ ਵਿਵਾਦ ਹੋਇਆ ਤਾਂ ਉਹ ਵੀ ਤਾਂ ਗੱਲਾਂ ਬੋਲਾਂ ਨਾਲ ਹੀ ਬੋਲ ਕੇ ਆਪਾਂ ਸਾਰ ਦਿੰਦਾ, ਕੋਈ ਕਾਰਵਾਈ ਤਾਂ ਨਹੀਂ ਹੋਈ ਭੁੱਚੋ ਵਾਲੇ ਉੱਤੇ ਵੀ ਹਾਲੇ ਤੱਕ ਕੋਈ ਪੁਖਤਾ ਵੀ ਉਹਨੂੰ ਸਜ਼ਾ ਮਿਲੀ ਹੋਵੇ? ਉਹ ਤਾਂ ਮੁੱਕਰ ਗਿਆ, ਟੀਵੀ ਤੇ ਵੀ ਕਹਿ ਰਿਹਾ ਵੀ ਇਹ ਤਾਂ ਦਰਬਾਰ ਸਾਹਿਬ ਤੋਂ ਚੌਥਾ ਪੌੜਾ ਸ਼ੁਰੂ ਹੋਇਆ।
ਨਹੀਂ, ਉਹ ਦੇਖੋ ਜੀ, ਉਹਦੇ ਨਾਲ ਸਵਾਲ ਜਵਾਬ ਤੇ ਹਾਲੇ ਹੋਣੇ ਆ ਨਾ, ਤੇ ਪ੍ਰੈਸ ਕਾਨਫਰੰਸ ਤੁਸੀਂ ਦੇਖੀ ਆ, ਠੀਕ ਹੈ ਨਾ ਜੀ, ਤੇ ਬਾਬਾ ਜੀ ਦੀਆਂ ਵੀਡੀਓਆਂ ਰੋਜ਼ ਆਉਂਦੀਆਂ ਹੀ ਆ, ਤੇ ਉਹਨੂੰ ਕਿਹੜਾ ਕੋਈ ਮਾਫੀ ਮਿਲ ਗਈ ਆ?
ਜੀ।
ਜਾਂ
ਪਰ ਸਿਸਟਮ ਤਾਂ ਖਤਮ ਨਹੀਂ ਹੋਇਆ ਨਾ। ਆਪਾਂ ਇੱਕ ਸ਼ਖਸ ਨੂੰ ਵਿਰੋਧੀ ਧਿਰ ਨਾ ਬਣਾਈਏ, ਉੱਥੇ ਜਿਹੜੇ ਜਿੰਨੇ ਜਾਂਦੇ ਆ, ਜਿਹੜੇ ਉੱਥੇ ਜਾਂਦੇ ਆ, ਉਹ ਗੁਰੂ ਮਹਾਰਾਜ ਦੀ ਚਲਾਈ ਪ੍ਰਥਾ ਜਾਂ ਉਹਨਾਂ ਦੇ ਅਸੂਲਾਂ ਤੋਂ ਪਾਸੇ ਦੀ ਗੱਲ ਕਰ ਰਹੇ ਆ।
ਹਾਂ ਬਿਲਕੁਲ,
ਉਹ ਸਿਸਟਮ ਉਹ ਸਿਸਟਮ ਤਾਂ ਨਹੀਂ ਬੰਦ ਹੋਇਆ
ਅਸੀਂ ਉਹਦਾ ਵਿਰੋਧ ਕਰਦੇ ਹਾਂ। ਨਹੀਂ, ਅਸੀਂ ਦੇਖੋ ਕੋਈ ਸੰਪਰਦਾ ਮਾੜੀ ਨਹੀਂ ਹੁੰਦੀ, ਕੋਈ ਜਥੇਬੰਦੀ ਮਾੜੀ ਨਹੀਂ ਹੁੰਦੀ।
ਜੀ।
ਉਹਦੇ ਵਿੱਚ ਕੋਈ ਜੇ ਕਿਸੇ ਕੋਲ ਗਲਤੀ ਹੋ ਗਈ ਆ ਜਾਂ ਕੋਈ ਪਖੰਡਵਾਦ ਕਰਦਾ, ਅਸੀਂ ਉਹਦੀ ਖਿਲਾਫਤ ਕਰਨੀ ਆ, ਨਾ ਕਿ ਉਹ ਸੰਪਰਦਾਵਾਂ ਨੂੰ ਹੀ ਮਾੜਾ ਕਹਿ ਦਈਏ।
ਜੀ।
ਇਹ ਕਿਤੇ ਨਹੀਂ ਲਿਖਿਆ, ਠੀਕ ਹੈ ਨਾ ਜੀ। ਤੇ ਜਿੱਥੇ ਉਹਦੀਆਂ ਕਮੀਆਂ ਪੇਸ਼ੀਆਂ ਹੋਣਗੀਆਂ, ਬਾਬਾ ਜੀ ਬੈਠਣਗੇ, ਸਿੰਘ ਸਾਹਿਬ ਬਹਿ ਕੇ ਤਾਂ ਦੂਰ ਕਰ ਦੇਣਗੇ, ਜਿੱਦਾਂ ਵੀ ਹੋਊਗੀ।
ਜੀ
ਉਹਨਾਂ ਨੇ ਪੁੱਛਣਾ ਸਾਧਨ, ਬਾਬਾ ਜੀ ਨੇ ਇਹ ਗੱਲ ਕਹੀ ਹੈ ਨਾ, ਮੈਨੂੰ ਜੇ ਅਕਾਲ ਤਖਤ ਸੱਦੂਗਾ ਤੇ ਮੈਂ ਆਉਂਗਾ, ਮੈਂ ਆਣ ਕੇ ਉੱਥੇ ਜੋ ਵੀ ਮੈਨੂੰ ਸਜ਼ਾ ਯਾਤਨਾ ਮਿਲੂਗੀ ਮੈਂ ਲਊਂਗਾ। ਸੁਖਬੀਰ ਬਾਦਲ ਨੂੰ ਸਜ਼ਾ ਨਹੀਂ ਮਿਲੀ, ਉਹਨੇ ਪ੍ਰਵਾਨ ਕੀਤੀ।
ਜੀ। ਜੇ ਮੇਰਾ ਸਿੱਧਾ ਸਿੱਧਾ ਸਵਾਲ ਇਹ ਹੈ ਕਿ ਇਹ ਗੱਲ ਗੱਲਾਂ ਦੇ ਵਿੱਚ ਖਤਮ ਤਾਂ ਨਹੀਂ ਹੋ ਜਾਏਗੀ ਜੀ।
ਨਹੀਂ ਨਹੀਂ, ਗੱਲਾਂ ਵਿੱਚ ਖਤਮ ਹੋਣ ਨਹੀਂ ਹੋਊਗੀ, ਠੀਕ ਹੈ ਨਾ। ਜਿਹੜੇ ਮੁੱਦੇ ਸਾਡੇ ਲਈ ਉਠਾਏ ਗਏ ਆ ਉਹ ਸਿਰੇ ਵੀ ਲਾਏ ਗਏ ਆ, ਠੀਕ ਹੈ ਜੀ।
ਫੰਡਿੰਗ ਦੀ ਤੁਸੀਂ ਗੱਲ ਕੀਤੀ ਕਿ ਚਰਚਸ ਨੇ, ਭਾਵੇਂ ਅੰਕੁਰ ਨਰੂਲਾ ਦਾ ਚਰਚ ਹੈ ਜਾਂ ਹੋਰ ਜਿਹੜੇ ਵੱਡੇ ਚਰਚ ਨੇ ਪੰਜਾਬ ਦੇ ਵਿੱਚ ਇਸ ਵੇਲੇ ਕੰਮ ਕਰ ਰਹੇ, ਉਹਨਾਂ ਨੂੰ ਡਾਲਰਾਂ ਦੇ ਵਿੱਚ ਬਾਹਰੋਂ ਫੰਡਿੰਗ ਆਉਂਦੀ ਹੈ। ਤੁਸੀਂ ਉਹ ਫੰਡਿੰਗ ਤੇ ਸਵਾਲ ਚੁੱਕਿਆ, ਕੋਈ ਅੰਦਾਜ਼ਾ ਹੈ, ਕੋਈ ਡਾਟਾ ਹੈ ਤੁਹਾਡੇ ਕੋਲ ਕਿੰਨੀ ਫੰਡਿੰਗ ਹੈ ਜਿਹਦੇ ਤੁਸੀਂ ਸਵਾਲ ਚੁੱਕ ਰਹੇ ਹੋ? ਕਿਉਂਕਿ ਅਗਲੇ ਕਹਿ ਵੀ ਸਕਦੇ ਸਾਨੂੰ ਤਾਂ ਕੋਈ ਏਡੀ ਖਾਸ ਫੰਡਿੰਗ ਨਹੀਂ ਆ ਰਹੀ ਬਾਹਰੋਂ।
ਨਹੀਂ, ਅਸੀਂ ਲਿਖਤੀ ਦੇਖੋ, ਸ਼ਿਕਾਇਤ ਕਰਨਾ ਤਾਂ ਸਾਡਾ ਹੱਕ ਹੈ ਨਾ।
ਜੀ।
ਜੇ ਸਾਨੂੰ ਡਾਊਟ ਹੋਇਆ ਜਥੇਬੰਦੀਆਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ, ਉਹ ਵੀ ਹੈਗੇ ਤਾਂ ਪੰਜਾਬ ਦੇ ਵਸਿੰਦੇ ਹੀ ਆ ਨਾ ਉਹ ਵੀ, ਅਸੀਂ ਉਹ ਮਨਾ ਤਾਂ ਕਰਦੇ ਨਹੀਂ।
ਜੀ।
ਤੇ ਗਵਰਨਮੈਂਟ ਕਾਹਦੇ ਲਈ ਬੈਠੀ ਹੈ? ਉਹ ਜਾਂਚ ਕਰੇ, ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਵੇ, ਇਹੀ ਤਾਂ ਸਾਡੀ ਮੰਗ ਆ।
ਜੀ।
ਅਸੀਂ ਤਾਂ ਮੂੰਹ ਆਪਣੇ ਕਿਹਾ ਹੀ ਨਹੀਂ ਵੀ ਕਿੰਨਾ ਫੰਡ ਹੋਇਆ ਕਿੰਨਾ ਨਹੀਂ ਹੋਇਆ।
ਹੂੰ
ਜੇ ਉਹ ਨਹੀਂ ਕਰਦੇ ਤੇ ਫਿਰ ਸਾਡੇ ਕੋਲ ਤਾਂ ਪਾਵਰ ਹੀ ਕੋਈ ਨਹੀਂ, ਅਸੀਂ ਤਾਂ ਪ੍ਰਸ਼ਾਸਨ ਨੂੰ ਹੀ ਕਹਿ ਸਕਦੇ ਹਾਂ।
ਜੀ।
ਤੇ ਜੇ ਅਸੀਂ ਪ੍ਰਸ਼ਾਸਨ ਨੂੰ ਕਹਿਣ ਜਾਈਏ ਤੇ ਮੋਹਰੇ ਪੁਤਲੇ ਫੂਕਣ ਤੇ ਪਰਚੇ ਦੇ ਧਮਕੀਆਂ ਦੇਣ, ਇਹ ਤੇ ਫਿਰ ਕੰਮ ਗਲਤ ਆ ਨਾ ਜੀ।
ਹੂੰ
ਜੇ ਸਾਡੇ ਵੱਲੋਂ ਕਿਸੇ ਵੱਲੋਂ ਸੰਵਿਧਾਨ ਤੋੜਿਆ ਗਿਆ ਜਾਂ ਕੋਈ ਗੱਲ ਕੀਤੀ ਗਈ ਆ ਤੇ ਉਹਦਾ ਖਿਆਮਜਾ ਜਿਹਨੇ ਤੋੜਿਆ ਭੁਗਤ ਲਊਗਾ।
ਕੀ ਸਿਰਫ ਜਾਂਚ ਦੀ ਮੰਗ ਉੱਤੇ ਉਹਨਾਂ ਨੇ ਪੁਤਲੇ ਫੂਕ ਦਿੱਤੇ ਜਾਂ ਕਿਸੇ ਤਰੀਕੇ ਦੀ ਹੋਰ ਉੱਥੇ ਕੋਈ ਘਟਨਾ ਹੋਈ?
ਜਾਂਚ ਦੀ ਮੰਨਣਾ ਨਾ ਘਟਨਾ ਕੋਈ ਨਹੀਂ ਹੋਈ।
ਹੂੰ ਕਿਉਂਕਿ ਉਹ ਕਿਹਾ ਗਿਆ ਨਾ ਕਿ ਉਹਨਾਂ ਨੇ ਇੱਕ ਚੌਂਕ ਦੇ ਵਿੱਚ ਕ੍ਰਾਸ ਲਾਤਾ, ਉਹ ਕ੍ਰਾਸ ਵੀ ਪੱਟਣਾ ਇੱਥੋਂ, ਹੋਰ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਟੱਕ ਟਕਰਾਅ ਵਾਲੀ ਸਥਿਤੀ ਬਣਦੀ ਰਹੀ ਹੈ ਪਹਿਲਾਂ ਦੀ ਮੈਂ ਗੱਲ ਕਰ ਰਿਹਾ।
ਕਿਹਦੇ ਵੱਲੋਂ ਕਹੀ ਗਈ? ਨਹੀਂ ਨਹੀਂ, ਉਹ ਦੇਖੋ ਇੱਕ ਮੇਰਾ ਖਿਆਲ ਮੇਰੇ ਧਿਆਨ ਚ ਨਹੀਂ, ਬਾਬਰੀ ਚੌਂਕ ਆ, ਉਹਦੇ ਵਿੱਚ ਕ੍ਰਾਸ ਲਾਤਾ ਸੀ, ਬੱਬਰੀ ਚੌਂਕ, ਉਹ ਬੱਬਰ ਅਕਾਲੀ ਲਹਿਰ ਕਿੱਥੋਂ ਚੱਲੀ ਹੈ, ਠੀਕ ਹੈ ਨਾ।
ਹੂੰ ਜੀ ਜੀ ਹੂੰ ਬੱਬਰੀ ਚੌਂਕ, ਹਾਂਜੀ ਜੀ ਜੀ
ਉਹ ਨਹੀਂ ਸੀ ਕਿਸੇ ਨੂੰ ਪਤਾ, ਹੁਣ ਨੌਜਵਾਨਾਂ ਨੂੰ, ਪੁਰਾਣਿਆਂ ਨੂੰ ਤਾਂ ਪਤਾ ਆ, ਤੇ ਉਹ ਹੌਲੀ ਹੌਲੀ ਜਾਗਰੂਕ ਕਰ ਰਹੇ ਆ।
ਜੀ।
ਉਹਨਾਂ ਦੀ ਪਰਮਿਸ਼ਨ ਲੈ ਕੇ ਜੇ ਪ੍ਰਸ਼ਾਸਨ ਉਹਨਾਂ ਨੂੰ ਪਰਮਿਸ਼ਨ ਦਿੰਦਾ ਤੇ ਲਾ ਸਕਦੇ ਹੋ, ਲੇਕਿਨ ਉਹਨਾਂ ਆਪਾਂ ਕਿੱਥੇ ਬੁੱਤ ਲਾਉਂਦੇ ਆ, ਕੁਝ ਵੀ ਲਾਉਂਦੇ ਆ, ਪਰਮਿਸ਼ਨ ਤਾਂ ਲੈਂਦੇ ਆ ਨਾ, ਐ ਤਾਂ ਠਾਹ ਠਾਹ ਤੇ ਥੋਕੀ ਨਹੀਂ ਜਾਂਦੇ।
ਹੂੰ ਜੀ।
ਅਸੀਂ ਕਹਿੰਦੇ ਤੁਸੀਂ ਵੀ ਜੋ ਜਿਹੜਾ ਕੋਈ ਕੰਮ ਕਰਨਾ ਕਾਨੂੰਨ ਦੇ ਦਾਇਰੇ 'ਚ ਆਣ ਕੇ ਕਰੋ। ਇਹੀ ਤਾਂ ਸਾਡੀ ਮੰਗ ਆ।
ਹੂੰ
ਦੋ ਹਜ਼ਾਰ ਗਿਆਰਾਂ ਦੇ ਵਿੱਚ ਤੁਹਾਡੀ ਗਿਣਤੀ ਸਾਢੇ ਤਿੰਨ ਲੱਖ, ਹੁਣ ਸੱਤਰ ਲੱਖ ਹੋ ਗਈ, ਤੇ ਇਹਨੂੰ ਕਾਨੂੰਨ ਦੇ ਦਾਇਰੇ 'ਚ ਲਿਆਓ ਭਾਈ। ਜਿਹੜੇ ਵੀ ਭਾਈਚਾਰੇ 'ਚੋਂ ਆ ਰਹੇ ਆ, ਈਸਾਈ ਧਰਮ 'ਚ ਚਲੇ ਜਾਂਦੇ ਆ, ਪਰ ਸਹੂਲਤਾਂ ਉਹ ਲਈ ਜਾਂਦੇ ਆ ਐਸੀ ਭਾਈਚਾਰੇ ਦੀਆਂ, ਵੀ ਦੂਜਿਆਂ ਦਾ ਹੱਕ ਕਾਹਤੇ ਮਾਰਦੇ ਤੁਸੀਂ?
ਜੀ। ਮੈਂ ਇਹ ਸਵਾਲ ਕਰਨ ਹੀ ਲੱਗਿਆ ਸੀ ਕਿ ਤੁਸੀਂ ਵੀ ਇਸ ਹੱਕ ਦੇ ਵਿੱਚੋਂ ਕਿ ਜੇ ਕੋਈ ਧਰਮ ਪਰਿਵਰਤਨ ਕਰ ਲੈਂਦਾ ਤਾਂ ਉਸ ਨੂੰ ਜਿਹੜਾ ਰਿਜ਼ਰਵੇਸ਼ਨ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਨਹੀਂ ਮਿਲਣ।
ਉਹ ਬੰਦ ਹੋਣੀਆਂ ਚਾਹੀਦੀਆਂ, ਬਿਲਕੁਲ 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 ਬੰਦ ਹੋਣੀਆਂ ਚਾਹੀਦੀਆਂ, ਠੀਕ ਹੈ ਨਾ।
ਹੂੰ ਜੀ।
ਤੇ ਦੂਜਿਆਂ ਦਾ ਹੱਕ ਆਪਾਂ ਕਾਹਤੇ ਖਰਾਬ ਕਰੀਏ ਜੀ?
ਪਰ ਉਹ ਕਹਿੰਦੇ ਆ ਨਾ ਕਿ ਧਰਮ ਬਦਲਣ ਨਾਲ ਜਾਤ ਤਾਂ ਨਹੀਂ ਬਦਲ ਗਈ? ਜੋ ਜਿਹੜੀ ਜਾਤ ਤੋਂ ਆਇਆ ਉਹ ਬਹੁਤ ਸਾਰੀਆਂ ਚੀਜ਼ਾਂ ਉਹਨੂੰ ਹਾਲੇ ਵੀ ਸਾਹਮਣਾ ਕਰਨਾ ਪੈ ਸਕਦਾ ਉਹਨਾਂ ਚੀਜ਼ਾਂ ਦਾ, ਰਿਜ਼ਰਵੇਸ਼ਨ ਵੀ ਮਿਲਣੀ ਚਾਹੀਦੀ ਆ।
ਕਿ ਕਿੱਦਾਂ
ਜਾਣੀ ਕਿ ਮੰਨ ਲਓ ਕੋਈ ਸਿੱਖਾਂ ਚੋਂ ਈਸਾਈਆਂ 'ਚ ਚਲਾ ਗਿਆ, ਜੇ ਉਹ ਇੱਧਰ ਮਜ਼ਹਬੀ ਸਿੱਖ ਭਾਈਚਾਰੇ ਦੇ ਵਿੱਚ ਸੀ, ਉਸ ਦੀ ਜਾਤ ਤਾਂ ਨਹੀਂ ਬਦਲੀ, ਉਹ ਜਾਤ ਦਾ ਸ਼ੋਸ਼ਣ ਉਸ ਦੇ ਨਾਲ ਕਈ ਦਹਾਕਿਆਂ ਤੋਂ ਹੁੰਦਾ ਆਇਆ ਤੇ ਉਹਨੂੰ ਰਿਜ਼ਰਵੇਸ਼ਨ ਦਾ ਉਹ ਹੱਕਦਾਰ ਹੈ।
ਨਹੀਂ
ਇਹ ਇਹ ਮੰਗ ਕਰਦੇ ਉਹ
ਕਰੀ ਜਾਣ, ਪਰ ਸਾਡੇ ਹਿਸਾਬ ਨਾਲ ਤੇ ਇਹ ਚੀਜ਼ ਹੋਣੀ ਚਾਹੀਦੀ ਆ ਵੀ ਦੂਜਿਆਂ ਦਾ ਹੱਕ ਕਾਹਦੇ ਖਾਂਦੇ। ਫਿਰ ਤੇ ਉਹ ਗੱਲ ਉਹੀ ਹੋ ਗਈ ਭਈ ਉਹ ਫਿਰ ਵੀ ਫਿਰ ਕੱਲ੍ਹ ਨੂੰ ਇੱਕ ਕਰੋੜ ਦੀ ਆਬਾਦੀ, ਦੋ ਕਰੋੜ ਦੀ ਆਬਾਦੀ ਕਹਿਣਗੇ ਅਸੀਂ ਘੱਟ ਗਿਣਤੀ 'ਚ, ਇਹ ਤਾਂ ਨਹੀਂ ਨਾ ਗੱਲ।
ਜੀ। ਹੂੰ ਜੀ।
ਜਦੋਂ ਹੁਣ ਸਿੱਖ ਧਰਮ 'ਚ ਕੋਈ ਆਉਂਦਾ, ਠੀਕ ਹੈ ਨਾ ਜੀ, ਉਹ ਕੀ ਲਿਖਦਾ ਪਿੱਛੇ? ਸਿੱਖ।
ਜੀ।
ਜੇ ਹਿੰਦੂ ਧਰਮ 'ਚ ਕੋਈ ਆਉਂਦਾ, ਉਹ ਕੀ ਲਿਖਦਾ ਪਿੱਛੇ? ਹਿੰਦੂ, ਠੀਕ ਹੈ ਨਾ।
ਹੂੰ
ਤੇ ਜੇ ਮੁਸਲਮਾਨ ਧਰਮ 'ਚ ਜਾਂਦਾ, ਉਹ ਕੀ ਕਹਿੰਦਾ? ਮੈਂ ਪਿੱਛੇ ਮੁਸਲਮਾਨ। ਤੇ ਫਿਰ ਇਹ ਕਿਉਂ ਨਹੀਂ ਲਿਖਦੇ? ਇਹਨਾਂ ਨੂੰ ਡਰ ਕਾਹਦਾ ਫਿਰ?
ਜੀ।
ਠੀਕ ਹੈ ਨਾ ਜੀ, ਗੱਲ ਤੇ ਆਈ
ਹੂੰ ਕੀ ਪਿੰਡਾਂ ਦੇ ਵਿੱਚ ਤੁਸੀਂ ਕਿਸੇ ਤਰੀਕੇ ਦੀ ਅਗਾਂਹ ਹੋਰ ਮੁਹਿੰਮ ਵੀ ਛੇੜੀ ਹੈ? ਜਿਵੇਂ ਪਹਿਲਾਂ ਟਕਰਾਅ ਦੀ ਸਥਿਤੀਆਂ ਸਾਹਮਣੇ ਆਈਆਂ, ਖਾਸ ਤੌਰ ਤੇ ਹੁਣ ਪੱਚੀ ਦਸੰਬਰ ਆ ਰਹੀ ਹੈ ਵੀ ਕ੍ਰਿਸਮਸ ਆਉਣਾ, ਪਿਛਲੀ ਵਾਰ ਇੱਕ ਬਿਆਨ ਵਾਇਰਲ ਹੋ ਗਿਆ ਸੀ ਅੰਕੁਰ ਨਰੂਲਾ ਦਾ, ਕਿਉਂਕਿ ਸ਼ਹੀਦੀ ਦਿਹਾੜੇ ਵੀ ਆ ਜਾਂਦੇ ਆ, ਤਾਂ ਉਹਨਾਂ ਨੇ ਕਹਿਤਾ ਸੀ ਕਿ ਜੇ ਗੁਆਂਢ 'ਚ ਕੋਈ ਮਰਿਆ, ਹੁਣ ਸਾਡੇ ਤਾਂ ਵਿਆਹ ਰੱਖਿਆ, ਇਸ ਦਾ ਜਸ਼ਨ ਮਨਾਉਣਾ, ਅਜਿਹਾ ਇੱਕ ਮੰਦਭਾਗਾ ਬਿਆਨ ਆਇਆ ਸੀ। ਤਾਂ ਆਉਣ ਵਾਲੇ ਦਿਨਾਂ 'ਚ ਸਥਿਤੀ
ਨਹੀਂ, ਉਹ ਮਾੜੇ ਨਹੀਂ ਨਹੀਂ ਉਹ ਦੇਖੋ, ਇਸੇ ਸਥਿਤੀ ਨੂੰ ਤਾਂ ਅਸੀਂ ਕੰਟਰੋਲ ਕਰ ਰਹੇ ਹਾਂ ਵੀ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਪੰਜਾਬ ਨੂੰ ਅੱਗ ਨਾ ਲੱਗੀ ਤੇ ਸ਼ਾਂਤੀਪੂਰਵਕ ਅਸੀਂ ਕਰ ਰਹੇ ਹਾਂ।
ਜੀ
ਪ੍ਰਸ਼ਾਸਨ ਜੋ ਵੀ ਪ੍ਰਸ਼ਾਸਨ ਦੇ ਅਧੀਨ ਆ, ਜੋ ਸਾਡੀਆਂ ਮੰਗਾਂ, ਗੌਰਮੈਂਟ ਕਾਨੂੰਨ ਬਣਾ ਦੇਵੇ, ਠੀਕ ਹੈ ਨਾ।
ਹੂੰ
ਭਈ ਸ਼ਹੀਦੀ ਦਿਹਾੜੇ ਦੇਖੋ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਆ, ਪੂਰਾ ਵਰਲਡ ਉਸ ਚੀਜ਼ ਤੇ ਸਿਜਦਾ ਕਰਦਾ, ਠੀਕ ਹੈ ਨਾ ਜੀ।
ਜੀ। ਹੂੰ
ਯੂਰਪ ਕੰਟਰੀਆਂ ਦੇ ਵਿੱਚ ਕ੍ਰਿਸਮਸ ਮਨਾਇਆ ਜਾਂਦਾ, ਜਿੱਦਾਂ ਉਹ ਮਨਾਉਂਦੇ ਇਦਾਂ ਇਹ ਮਨਾਉਂਦੇ ਆ, ਇਹ ਤੇ ਭੰਗੜੇ ਪਾਉਂਦੇ ਰਹਿੰਦੇ ਆ। ਤੇ ਫਿਰ ਉਹ ਜ਼ਾਹਰ ਜੀ ਗੱਲ ਆ, ਟਕਰਾਅ ਤੇ ਹੋਣਾ ਬਣਦਾ ਨਾ।
ਜੀ। ਹੂੰ
ਭਈ ਕਹਿਣ ਦਾ ਮਤਲਬ ਇਹ ਆ ਵੀ ਪੁਰਾਣੇ ਸਮਿਆਂ ਦੀ ਜਦੋਂ ਅਸੀਂ ਗੱਲ ਕਰਦੇ ਆ ਨਾ, ਅੰਕਲ ਨੂਰ ਦਾ ਮੈਂ ਜਵਾਬ ਦੇ ਰਿਹਾ, ਪੁਰਾਣੇ ਸਮੇਂ ਦੇ ਵਿੱਚ ਇੰਨਾ ਭਾਈਚਾਰਾ ਮਜ਼ਬੂਤ ਸੀ, ਜੇ ਕਿਸੇ ਪਿੰਡ 'ਚ ਮੌਤ ਹੋ ਜਾਂਦੀ ਸੀ ਨਾ, ਤੇ ਮਹੀਨਾ ਮਹੀਨਾ ਕੋਈ ਰੋਟੀ ਨਹੀਂ ਸੀ ਪਕਾਉਂਦਾ, ਆਪਣੇ ਘਰੇ ਚੁੱਲ੍ਹਾ ਨਹੀਂ ਸੀ ਬਾਲਦਾ, ਗੁਰੂ ਘਰ ਪ੍ਰਸ਼ਾਦਾ ਪੱਕਦਾ ਸੀ, ਉੱਥੋਂ ਸਾਰੀ ਸੰਗਤ ਲੈ ਜਾਂਦੀ, ਇੰਨਾ ਸੋਗ ਮਨਾਇਆ ਮਨਾਇਆ ਜਾਂਦਾ ਸੀ।
ਜੀ। ਹੂੰ
ਤੇ ਇਹ ਕੀ ਕਹਿ ਰਹੇ ਆ ਵੀ ਜੇ ਸਾਡੇ ਗੁਆਂਢ ਦੇ ਵਿੱਚ ਮੌਤ ਹੋ ਗਈ ਤੇ ਅਸੀਂ ਕੀ ਵਿਆਹ ਨਾ ਰੱਖੀਏ? ਉਹ ਇਹ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਵੀ ਜੇ ਕਿਸੇ ਘਰੇ ਉਹ ਉਸ ਦੁੱਖ ਨੂੰ ਅਸੀਂ ਆਪਣਾ ਦੁੱਖ ਸਮਝੀਏ।
ਜੀ
ਇਹਦਾ ਮਤਲਬ ਇਹਨਾਂ ਨੂੰ ਦੁੱਖ ਨਹੀਂ ਹੈ ਫਿਰ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕੋਈ ਦੁੱਖ ਨਹੀਂ, ਠੀਕ ਹੈ ਨਾ।
ਹੂੰ ਜੀ। ਫਿਰ ਕੱਲ ਨੂੰ ਇਹਨਾਂ ਦਾ ਕੁਝ ਹੋ ਜਾਏ ਤਾਂ ਸਾਨੂੰ ਵੀ ਕੋਈ ਦੁੱਖ ਨਹੀਂ ਹੋਣਾ ਜੀ।
ਜੇ ਹਾਂ ਤੇ ਫਿਰ ਫਿਰ ਸਾਨੂੰ ਸਾਨੂੰ ਕਾਹਦਾ ਦੁੱਖ ਹੋਣਾ ਫਿਰ? ਇਹਦੇ ਇੱਕ ਭਾਈਚਾਰਕ ਸਾਂਝ ਆ ਨਾ ਵੀ ਜੇ ਆਪਾਂ ਕਿਸੇ ਦੇ ਘਰੇ ਕੋਈ ਮਰਗ ਤੇ ਜਾਵਾਂਗੇ ਤਾਂ ਤਦੇ ਉਹ ਸਾਡੇ ਆਊਗਾ ਨਾ।
ਹੂੰ
ਅਸੀਂ ਇਹ ਚਾਹੁੰਦੇ ਹਾਂ ਵੀ ਇਹ ਇਦਾਂ ਦੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਭਾਈਚਾਰਕ ਸਾਂਝ ਬਣੀ ਰਹੇ, ਠੀਕ ਹੈ ਨਾ।
ਜੀ।
ਤੇ ਇਸੇ ਕਰਕੇ ਸਾਡਾ ਉਪਰਾਲਾ ਆ। ਬਾਕੀ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਜਿੱਦਾਂ ਸਾਨੂੰ ਹੁਕਮ ਲਾਉਣਗੇ, ਅਸੀਂ ਤੇ ਭਾਈ ਉਹਨਾਂ ਦਾ ਹੁਕਮ ਬਜਾਉਣਾ, ਠੀਕ ਹੈ ਜੀ।
ਹੂੰ ਜੀ।
ਤੇ ਮੈਂ ਫਿਰ ਕਲੀਅਰ ਕਰ ਦਿਆਂ, ਨਿਹੰਗ ਸਿੰਘਾਂ ਦੀ ਅਗਵਾਈ ਅਕਾਲ ਪੁਰਖ ਆਪ ਕਰਦਾ, ਇਸ ਮੋਰਚੇ ਦੀ ਅਗਵਾਈ ਜਿਹੜਾ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ ਕਰ ਰਿਹਾ, ਭਾਈ ਕਿਸੇ ਨੇ ਵਾਦ ਵਿਵਾਦ 'ਚ ਨਹੀਂ ਪੈਣਾ, ਠੀਕ ਹੈ ਨਾ ਜੀ।
ਜੀ। ਯਾਨੀ ਕਿ ਤੁਸੀਂ ਚਾਹੁੰਦੇ ਹੋ ਕਿ ਅਗਵਾਈ ਸਾਡੇ ਹੱਥ ਹੀ ਰਹੇਗੀ, ਭਾਨਾ ਆਏ, ਲੱਖਾ ਆਏ, ਜਿਹੜਾ ਮਰਜ਼ੀ ਆਏ, ਸਾਥ ਦੇ ਸਕਦਾ, ਅਗਵਾਈ ਤਾਂ ਨਿਹੰਗ ਸਿੰਘਾਂ ਦੀ ਉਹ ਨਹੀਂ ਕਰ ਸਕਦੇ।
ਨਹੀਂ, ਨਿਹੰਗ ਸਿੰਘਾਂ ਦੀ ਅਗਵਾਈ ਕੋਈ ਮੋਨਾ ਘੋਨਾ ਬੰਦਾ ਨਹੀਂ ਕਰ ਸਕਦਾ, ਠੀਕ ਹੈ ਜੀ।
ਹੂੰ
ਇਹ ਨਿਹੰਗ ਸਿੰਘਾਂ ਦੀ ਅਗਵਾਈ ਅਕਾਲ ਪੁਰਖ ਆਪ ਕਰਦਾ, ਠੀਕ ਆ ਜੀ।
ਜੀ।
ਤੇ ਜਥੇਬੰਦੀਆਂ ਅਲੱਗ-ਅਲੱਗ ਆ, ਠੀਕ ਆ ਨਾ, ਪਰ ਇਹ ਵੀ ਕਿਸੇ ਪਲੇਟਫਾਰਮ ਤੇ ਇਕੱਠੀਆਂ ਤੇ ਹੁੰਦੀਆਂ ਨਾ ਜਦੋਂ ਮਹੱਲਾ ਚੜ੍ਹਦੀਆਂ।
ਹੂੰ ਕਿਉਂਕਿ ਕਿਉਂਕਿ ਇਹ ਯੂਨੀਵਰਸਿਟੀ ਦੇ ਵਿੱਚ ਵੀ ਇਹ ਵਿਵਾਦ ਹੋ ਗਿਆ ਸੀ ਕਿ ਭਾਨਾ ਲੱਖਾ ਆਪਦੀ ਚੌਧਰ ਪੁਗਾਣ ਆ ਗਏ ਸੀ, ਸਟੇਜ ਖਰਾਬ ਹੋ ਗਈ ਉੱਥੇ। ਮੈਂ ਤਾਂ ਇਹ ਸਵਾਲ ਕਰ ਰਿਹਾ ਕਿ ਅਗਵਾਈ ਵਾਲੀ ਗੱਲ ਜਿਵੇਂ ਤੁਸੀਂ ਕਿਹਾ ਕਿ ਕੋਈ ਮੋਨਾ ਘੋਨਾ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ, ਨਹੀਂ ਨਹੀਂ ਨਹੀਂ, ਇਹ ਬਿਲਕੁਲ ਗਲਤ ਗੱਲ ਹੈ।
ਜੀ।
ਇਹ ਜਿਹਨੇ ਵੀ ਜਿਹਦੇ ਵੱਲੋਂ ਵੀ ਫੈਲਾਇਆ ਜਾ ਰਿਹਾ ਉਹਨੂੰ ਵਾਰਨਿੰਗ ਵੀ ਆ ਵੀ ਬੰਦੇ ਦਾ ਪੁੱਤ ਬਣ ਜਾ, ਨਹੀਂ ਤੇ ਬਣਾਉਂਦਾ ਸਾਨੂੰ ਬਣਾਉਣਾ ਸਾਨੂੰ ਆਉਂਦਾ, ਠੀਕ ਹੈ ਨਾ ਜੀ।
ਹੂੰ ਜੀ। ਆਖਰੀ ਸਵਾਲ ਬਈ, ਅੱਗੇ ਦੀ ਕੋਈ ਕੋਈ ਪਲਾਨ ਉਲੀਕਿਆ ਗਿਆ? ਕਿਉਂਕਿ ਹਾਲੇ ਤੱਕ ਕੋਈ ਤੁਹਾਡੀਆਂ ਮੰਗਾਂ ਉੱਤੇ ਜਿਹੜੀ ਫੰਡਿੰਗ ਦੀ ਜਾਂਚ ਤੁਸੀਂ ਕਹਿ ਰਹੇ ਹੋ ਚਰਚਿਜ਼ ਨੂੰ ਹੈ, ਉਹਦੇ ਉੱਤੇ ਕੋਈ ਪੁਖਤਾ ਕਾਰਵਾਈ ਤਾਂ ਹੋਈ ਨਹੀਂ। ਅੱਗੇ ਦਾ ਕੋਈ ਐਕਸ਼ਨ ਪਲਾਨ ਤੁਹਾਡਾ ਹੁਣ ਤੱਕ ਹੈਗਾ ਜਾਂ ਬਣਾਉਣਾ ਹਾਲੇ ਕੀ?
ਨਹੀਂ ਦੇਖੋ, ਪਹਿਲਾਂ ਤੇ ਉਹਨਾਂ ਨੇ ਛੇ ਤਰੀਕ ਦਾ ਦੇਖੀਏ ਵੀ ਸਾਡੇ ਤੇ ਕਾਰਵਾਈ ਕੀ ਕਰਾਉਂਦੇ ਆ, ਉਹ ਤੋਂ ਬਾਅਦ ਚ ਆਪਾਂ ਅਗਲਾ ਜਿਹੜਾ ਪ੍ਰੋਗਰਾਮ ਉਲੀਕਾਂਗੇ ਬਾਬਾ ਜੀ ਦੀ ਗੁਰਮਤਿ ਦੇ ਨਾਲ, ਉਹ ਤੁਹਾਨੂੰ ਜ਼ਰੂਰ ਦੱਸ ਦਿੱਤਾ ਜਾਊਗਾ ਮੀਡੀਆ ਨੂੰ, ਠੀਕ ਹੈ ਨਾ ਜੀ।
ਜੀ ਜੀ
ਕਿਉਂਕਿ ਜਦੋਂ ਜੇ ਅਸੀਂ ਪਹਿਲਾਂ ਦੱਸ ਦਈਏ ਫਿਰ ਪ੍ਰਸ਼ਾਸਨ ਸਾਡੇ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦਾ, ਕਿਤੇ ਨਾ ਕਿਤੇ ਪ੍ਰਸ਼ਾਸਨ ਦਬਾਅ ਹੇਠ ਹੈ, ਇਹ ਮੰਨਣਾ ਪਊਗਾ।
ਜੀ। ਚਾਹੇ ਸਰਕਾਰੀ ਪ੍ਰੈਸ਼ਰ ਵੀ ਕਹਿ ਸਕਦੇ ਹਾਂ, ਮੌਜੂਦਾ ਸਰਕਾਰ ਵੀ ਤੁਹਾਨੂੰ ਲੱਗਦਾ ਝੁਕ ਰਹੀ ਹੈ ਨਾ ਵੱਲ ਵੋਟਾਂ ਕਰਕੇ?
ਹਾਂ, ਸਰਕਾਰੀ ਪ੍ਰੈਸ਼ਰ ਵੀ ਹੈ, ਝੁਕ ਰਹੀ, ਚੁੱਕ ਵੋਟਾਂ ਕਰਕੇ। ਇਹ ਵੋਟ ਬੈਂਕ ਦੀ ਫਿਰ ਹੁਣ ਦੇਖੋ ਦਸ ਲੱਖ ਦੀ, ਇਹ ਕਹਿੰਦੇ ਸਾਢੇ ਤਿੰਨ ਲੱਖ ਗਿਣਤੀ ਹੈ ਸਾਡੀ, ਦਸ ਲੱਖ ਬੰਦਾ ਤੇ ਖਾਂਬੜਾ ਚਰਚ 'ਚ ਇਕੱਠਾ ਹੋ ਰਿਹਾ ਤੇ ਬਾਕੀ ਫਿਰ ਕਿੱਥੋਂ ਆ ਰਹੇ ਆ?
ਜੀ। ਹੂੰ
ਇਦਾਂ ਦੇ ਵੋਟ ਬੈਂਕ ਦੀ ਆ, ਫਿਰ ਹੁਣ ਫਿਰ ਡੇਰਾਵਾਦ ਹੀ ਫੈਲ ਜੂ, ਫਿਰ ਤੇ ਲੋਕਤੰਤਰ ਹੀ ਖਤਮ ਹੋ ਜੂ ਨਾ।
ਜੀ।
ਇਸ ਚੀਜ਼ ਨੂੰ ਤਾਂ ਅਸੀਂ ਰੋ ਰਹੇ ਹਾਂ
ਹੂੰ
ਬਈ ਤੁਸੀਂ ਇੱਕ ਵੋਟ ਬੈਂਕ ਦੀ ਗਿਣਤੀ ਨੂੰ ਨਾ ਲੈ ਕੇ ਚੱਲੋ ਵੀ ਇਦਾਂ ਤੇ ਕੱਲ ਨੂੰ ਕੋਈ ਚਰਚ ਦਾ ਪਾਦਰੀ ਕਿਸੇ ਨੂੰ ਮੈਸੇਜ ਲਾ ਦੂ ਵੀ ਭਾਈ ਫਲਾਣੇ ਸਰਪੰਚ ਨੂੰ ਵੋਟ ਪਾਉਣੀ ਹੈ, ਤੇ ਸਾਰੀਆਂ ਵੋਟਾਂ ਉੱਧਰ ਹੀ ਭੁਗਤ ਜਾਣਗੀਆਂ, ਉਹ ਕੰਮ ਤੇ ਦੇਖਿਆ ਨਹੀਂ ਜਾਊਗਾ।
ਜੀ। ਹੂੰ ਕਿਉਂਕਿ ਫਿਰ ਫਿਰ ਤਾਂ ਜਿਵੇਂ ਬਲਾਤਕਾਰ ਕਰਕੇ ਰਾਮ ਰਹੀਮ ਅੰਦਰ ਚਲਾ ਗਿਆ, ਫਿਰ ਵੋਟਾਂ ਦੀ ਤਾਕਤ ਤੇ ਬਾਹਰ ਵੀ ਆ ਜੂ, ਫਿਰ ਤਾਂ ਇਹ ਉਹ ਖੇਡ ਹੋ ਜਾਣੀ ਹੈ ਸਾਰੀ।
ਹਾਂ, ਬਾਹਰ ਵੀ ਆਜੂ। ਹਾਂ, ਫਿਰ ਉਹ ਇਸ ਕਰਕੇ ਇਹ ਆ ਵੀ ਲੋਕਤੰਤਰ ਦਾ ਘਾਣ ਨਹੀਂ ਹੋਣਾ ਚਾਹੀਦਾ, ਲੋਕਤੰਤਰ ਨੂੰ ਆਪਣਾ ਕਾਨੂੰਨ ਨੂੰ ਆਪਣਾ ਕੰਮ ਕਰ ਲੈਣ ਦੇਣਾ ਚਾਹੀਦਾ।
ਜੀ
ਇਹਨਾਂ ਨੂੰ ਵੋਟ ਬੈਂਕ ਵਾਲੇ ਪਾਸੇ ਨੂੰ ਇਹ ਜੋ ਚੀਜ਼ਾਂ ਲਿਆਉਣੀਆਂ ਚਾਹੁੰਦੀਆਂ ਸਰਕਾਰਾਂ, ਉਹਦੇ ਅਸੀਂ ਖਿਲਾਫ ਆ।
ਜੀ ਬਿਲਕੁਲ। ਤਾਂ ਇਹ ਤੁਸੀਂ ਸਾਰੀ ਵਿਚਾਰ ਚਰਚਾ ਸੁਣੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਇਸ ਬਾਬਤ ਵਿਚਾਰ, ਆਪਣੀਆਂ ਥਾਟਸ ਕਮੈਂਟ ਸੈਕਸ਼ਨ 'ਚ ਰੱਖ ਸਕਦੇ ਹੋ। Punjab Uncut ਟੀਵੀ ਦੇਖਦੇ ਰਹੋ। ਧੰਨਵਾਦ, ਧੰਨਵਾਦ ਬਾਬਾ ਜੀ, ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।